ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇਸ ਚੈਨਲ ਦੇ ਜ਼ਰੀਏ ਜੋ ਵੀ ਬਾਹਰਲੇ ਮੁਲਕਾਂ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਉਹਦੇ ਬਾਰੇ ਗੱਲਬਾਤ ਕਰਦੇ ਰਹਿੰਦੇ ਆ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਸੱਚ ਤੇ ਅਥੈਂਟੀਕੇਟ ਨਿਊਜ਼ ਆ ਤੁਹਾਡੇ ਤੱਕ ਲੈ ਕੇ ਆਈਏ, ਤੁਹਾਨੂੰ ਸੱਚਾਈ ਦਾ ਪਤਾ ਲੱਗ ਜੇ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਬਾਹਰਲੇ ਮੁਲਕਾਂ ਦੀ ਸੱਚਾਈ ਤੋਂ ਦੂਰ ਰਹਿੰਦੇ ਆ। ਇਸ ਕਰਕੇ ਉਹਨਾਂ ਤੱਕ ਸੱਚਾਈ ਪਹੁੰਚਾਉਣਾ ਸਾਡਾ ਫਰਜ਼ ਹੈ ਤੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਅਥੈਂਟੀਕੇਟ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਅੱਜ ਦੇ ਪੋਡਕਾਸਟ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਕਰਨ ਔਲਖ। ਕਰਨ ਔਲਖ ਨੂੰ ਸਾਰੇ ਤੁਸੀਂ ਜਾਣਦੇ ਹੀ ਹੈ, ਜੋ ਪਿਛਲੇ ਦਸ ਪੰਦਰਾਂ ਸਾਲ ਕਨੇਡਾ ਲਗਾ ਕੇ ਵਤਨ ਵਾਪਸ ਪਰਤੇ ਆ ਤੇ ਉਹ ਹੁਣ ਪੰਜਾਬ ਨੂੰ ਪ੍ਰਮੋਟ ਕਰਨ ਵਾਸਤੇ ਲੱਗੇ ਆ, ਕਿਉਂਕਿ ਪੰਜਾਬ ਨਾਲ ਉਹਨਾਂ ਦਾ ਖਾਸਾ ਲਗਾਅ ਹੈ, ਮੋਹ ਆ। ਤੇ ਪਹਿਲਾਂ ਆਪਾਂ ਕਰਨ ਔਲਖ ਨਾਲ ਆਪਾਂ welcome ਕਰ ਲਈਏ ਤੇ ਫਿਰ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ। ਔਲਖ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਠੀਕ ਹੋ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਹਾਂ, ਜੋ ਪਿਛਲੇ ਹਫਤੇ ਸਾਰਾ ਕੁਝ ਹੋਇਆ ਨਾ, ਉਹਦੇ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਨੀ ਹੈ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਜੋ ਸੱਚ ਹੈ ਜਿਹੜਾ ਹੈਗਾ ਲੋਕਾਂ ਦੇ ਅੱਗੇ ਰੱਖੋਗੇ।
ਜੀ ਬਾਈ। ਜੀ ਬਾਈ।
ਹਾਂਜੀ, ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਕਰਨ ਔਲਖ ਬਾਈ ਦਾ ਵੀ ਚੈਨਲ ਹੈਗਾ ਬੈਕ ਟੂ ਮਦਰਲੈਂਡ ਪੰਜਾਬ, ਤੁਸੀਂ ਉੱਥੇ ਜਾ ਕੇ ਵੀ ਚੈਨਲ ਤੇ ਬਹੁਤ ਚੰਗੀਆਂ ਤੇ ਵਧੀਆ ਨਿਊਜ਼ ਆ ਜਿਹੜੀਆਂ ਉਹ ਦੇਖ ਸਕਦੇ ਆ। ਸੋ ਬੈਕ ਟੂ ਮਦਰਲੈਂਡ ਪੰਜਾਬ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ। ਤੇ ਹੁਣ ਔਲਖ ਸਾਹਿਬ ਨੂੰ ਆਪਾਂ ਜਿਹੜਾ ਪਹਿਲਾ ਸਵਾਲ ਇਹ ਕਰਦੇ ਹਾਂ ਕਿ ਇੱਕ ਐਡਮਿੰਟਨ 'ਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਸਾਡੇ ਇੱਕ ਪੰਜਾਬੀ ਭਰਾ ਨੂੰ ਗੋਰੇ ਵੱਲੋਂ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਤੇ ਮੈਂ ਕਹਿੰਦਾ ਵੀ ਇੰਨਾ ਜਿਹੜਾ ਬਰੂਟਲ ਐਕਟ ਹੈ ਜਿਹੜਾ ਮੈਂ ਕਦੇ ਨਹੀਂ ਸੁਣਿਆ ਸੀਗਾ ਵੀ ਇੰਨੀ ਹੈਵਾਨੀਅਤ ਨਾਲ ਕੋਈ ਜਿਹੜਾ ਹੈਗੇ ਆ ਬੰਦਾ ਕਿਸੇ ਬੰਦੇ ਨੂੰ ਨਫ਼ਰਤ ਕਰ ਸਕਦਾ। ਤੇ ਔਲਖ ਸਾਹਿਬ, ਮੈਂ ਸਮਝਦਾ ਵੀ ਇਹ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਐਡਮਿੰਟਨ 'ਚ।
ਬਾਈ ਬੇਸਿਕਲੀ ਨਾ ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਆ, ਜਾਂ ਆਪਾਂ ਪਿਛਲੇ ਹਫਤੇ ਵੀ ਗੱਲ ਕੀਤੀ ਸੀ ਜਾਂ ਪਿਛਲੇ ਇੰਟਰਵਿਊਜ਼ 'ਚ ਵੀ ਗੱਲ ਕੀਤੀ ਸੀ ਕਿ ਜਿਹੜਾ ਕੈਨੇਡਾ 'ਚ, ਆਸਟ੍ਰੇਲੀਆ 'ਚ, ਯੂਕੇ ਕਿਤੇ ਵੀ ਤੁਸੀਂ ਰਹਿ ਰਹੇ ਹੋ, ਉੱਥੇ ਰੇਸਿਜ਼ਮ ਜਿਹੜਾ ਸਿਖਰ 'ਤੇ ਹੈ।
ਜੀ। ਹੂੰ ਹੂੰ ਹੂੰ
ਉਹ ਬੰਦੇ ਆਪਾਂ ਨੂੰ ਬਹੁਤ ਮਾੜੇ ਤਰ੍ਹਾਂ ਨਾਲ ਹੇਟ ਕਰ ਰਹੇ ਆ। ਜਿਵੇਂ ਆਪਣੇ ਪਹਿਲਾਂ ਅੰਗਰੇਜ਼ ਪੁਰਾਣੇ ਟਾਈਮ ਸੰਤਾਲੀ 'ਚ ਇੱਥੇ ਰਹਿੰਦੇ ਸੀ ਨਾ, ਉਦੋਂ ਆਪਾਂ ਨੂੰ ਹੰਟਰਾਂ ਨਾਲ ਕੁੱਟਦੇ ਸੀ, ਡਾਂਗਾਂ ਨਾਲ ਕੁੱਟਦੇ ਸੀ, ਬੰਦੂਕਾਂ ਨਾਲ ਕੁੱਟਦੇ ਸੀ।
ਹੂੰ
ਹੁਣ ਥੋੜ੍ਹਾ ਜਿਹਾ ਬਸ ਇਹ ਹੈ ਕਿ ਉਹ ਤਰੀਕਾ ਬਦਲ ਚੁੱਕਿਆ, ਪਰ ਉਹਨਾਂ ਦੇ ਮਨ 'ਚ ਆਪਣੇ ਲਈ ਉਹੀ ਨਫ਼ਰਤ ਆ, ਉਹੀ ਜਿਹੜਾ ਮਨ 'ਚ ਉਹਨਾਂ ਦੇ ਗੰਦ ਭਰਿਆ ਹੋਇਆ। ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਬੰਦਿਆਂ ਨੇ ਇੱਥੇ ਆ ਕੇ ਆਪਣੀਆਂ ਜੌਬਾਂ ਲੈ ਲਈਆਂ, ਚਾਹੇ ਆਪਣੀ ਪਹਿਲੀ ਪੀੜ੍ਹੀ, ਚਾਹੇ ਆਪਣੀ ਦੂਜੀ ਪੀੜ੍ਹੀ, ਚਾਹੇ ਆਪਣੀ ਕੈਨੇਡਾ 'ਚ ਤੀਜੀ ਪੀੜ੍ਹੀ ਚੱਲ ਰਹੀ ਹੈ।
ਹੂੰ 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 ਹਾਂਜੀ
ਸੋ ਜਿਹੜੀ ਇਹ ਘਟਨਾ ਹੈਗੀ ਹੈ ਰੇਸਿਜ਼ਮ ਦਾ ਹਿੱਸਾ ਹੈ, ਠੀਕ ਹੈ।
ਹਾਂਜੀ। ਹੂੰ ਹੂੰ
ਜੇ ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਉੱਥੇ ਹੋਇਆ ਕੀ ਹੈ ਜੀ, ਇੱਕ ਪਚਵੰਜਾ ਸਾਲ ਦਾ ਐਡਮਿੰਟਨ 'ਚ ਆਰ ਵੀ ਸਿੰਘ ਸੱਗੂ ਸੀਗਾ ਜੀ।
ਅੱਛਾ ਜੀ।
ਉਹ ਆਪਣੀ ਗਰਲਫਰੈਂਡ ਨਾਲ ਰੋਟੀ ਖਾਣ ਮਗਰੋਂ ਰੈਸਟੋਰੈਂਟ 'ਚੋਂ ਬਾਹਰ ਆ ਰਿਹਾ ਸੀਗਾ।
ਹੂੰ ਹੂੰ
ਤੇ ਇੱਕ ਚਾਲੀ ਸਾਲ ਦਾ ਗੋਰਾ ਹੈ ਜੀ, ਜਿਹਦਾ ਨਾਂ ਕਾਇਲ ਪਾਈਪਲਾਈਨ ਹੈ,
ਠੀਕ ਹੈ।
ਉਹ ਆਰਵੀ ਸਿੰਘ ਦੀ ਕਾਰ ਦੇ ਉੱਤੇ ਬਾਥਰੂਮ ਕਰ ਰਿਹਾ ਸੀਗਾ ਜੀ।
ਅੱਛਾ।
ਤੇ ਆਰਵੀ ਸਿੰਘ ਨੇ ਜਦੋਂ ਉਹਨੂੰ ਟੋਕਿਆ ਵੀ ਤੂੰ ਭਾਈ ਬਾਥਰੂਮ ਕਿਉਂ ਕਰ ਰਿਹਾ, ਤੂੰ ਵੀ ਪਬਲਿਕ ਪਲੇਸ ਦੇ ਵਿੱਚ ਕਰ ਰਿਹਾ, ਜਿਵੇਂ ਆਪਣੇ ਆਮ ਤੌਰ ਤੇ ਆਪਣੇ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਕਿ ਆਪਣੇ ਲੋਕ ਗੰਦ ਪਾਉਂਦੇ ਆ।
ਹੂੰ। ਜੀ ਜੀ ਜੀ।
ਉਹ ਬਾਥਰੂਮ ਕਰ ਰਿਹਾ ਸੀ, ਇਹਨੇ ਰੋਕਿਆ ਤੇ ਉਹਨੇ ਇਹਦੇ ਤੇ ਹਮਲਾ ਕਰਤਾ ਜੀ।
ਹੂੰ।
ਇਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਇਹਨੂੰ ਅੱਧ ਮਰਿਆ ਕਰਕੇ ਉਹ ਭੱਜ ਗਿਆ।
ਠੀਕ ਹੈ।
ਤੇ ਇਹਨੂੰ ਪੰਜ ਦਿਨ ਆਈ ਸੀ ਯੂ 'ਚ ਰੱਖਿਆ ਗਿਆ ਤੇ ਪੰਜ ਦਿਨਾਂ ਬਾਅਦ ਉਹਦੀ ਹੈ ਜਿਹੜੀ ਉਹ ਮੌਤ ਹੋ ਗਈ ਹੈ ਜੀ। ਤੇ ਆਪਣੇ ਭਾਈਚਾਰੇ ਲਈ ਬੜੀ ਮਾੜੀ ਖਬਰ ਹੈ।
ਹੂੰ।
ਤੇ
ਬੜੀ ਮਾੜੀ ਗੱਲ ਹੈ, ਬਿਲਕੁਲ ਬਹੁਤ ਨਮੋਸ਼ੀ ਵਾਲੀ ਗੱਲ ਹੈ। ਜੇ ਇੱਦਾਂ ਆਪਣੇ ਪੰਜਾਬੀਆਂ ਨਾਲ ਹੋਣ ਲੱਗ ਗਿਆ ਤਾਂ ਫਿਰ ਆਪਾਂ ਜਾਵਾਂਗੇ ਕਿੱਥੇ?
ਹੁਣ ਦੂਜੀ ਗੱਲ ਇਹਦੇ 'ਚ ਮੈਂ ਹੋਰ ਐਡ ਕਰਦਾ ਜੀ, ਜਿੱਥੋਂ ਤੱਕ ਮੈਨੂੰ ਸੁਣਨ 'ਚ ਆਇਆ ਕਿ ਉੱਥੋਂ ਦਾ ਬੋਰਨ ਬਰੋਟ ਅਪ ਸੀਗਾ ਜੀ ਆਰਵੀ ਸਿੰਘ।
ਜੀ। ਅੱਛਾ।
ਸੋ ਆਮ ਤੌਰ ਤੇ ਆਪਣੇ ਬੰਦੇ ਕਹਿ ਦਿੰਦੇ ਕਿ ਇਹਨੂੰ ਇੰਗਲਿਸ਼ ਦੀ ਪ੍ਰੋਬਲਮ ਹੋਣੀ ਹੈ, ਇਹਨੂੰ ਸਮਝਾਉਣਾ ਨਹੀਂ ਆਇਆ ਜਾਂ ਇਹਨੇ ਕੁਝ ਗਲਤ ਕਹਿ ਤਾ, ਹਨਾ।
ਹੂੰ ਹੂੰ।
ਇੱਕ ਵੈਲ ਸੈਟਲਡ ਬਿਜ਼ਨਸਮੈਨ ਸੀਗਾ ਜੀ ਆਰਵੀ ਸਿੰਘ।
ਹੂੰ।
ਤੇ ਉਹ ਜਿੱਥੇ ਮੈਂ ਐਡਮਿੰਟਨ 'ਚ ਪਿਛਲੇ ਲੰਮਾ ਸਮਾਂ ਚੌਦਾਂ ਸਾਲ ਉੱਥੇ ਰਹਿੰਦਾ ਰਿਹਾ, ਉੱਥੇ ਹੀ ਰਹਿੰਦਾ ਸੀਗਾ।
ਹੂੰ।
ਤੇ ਆਪਣੇ ਭਾਈਚਾਰੇ ਲਈ ਇਹ ਬੜੀ ਮੰਦਭਾਗੀ ਖਬਰ ਹੈ। ਤੇ ਆਪਣੇ ਭਾਈਚਾਰੇ ਨੂੰ ਸਪੈਸ਼ਲੀ Canada 'ਚ ਅੱਜ ਦੇ ਟਾਈਮ ਗੋਰਿਆਂ ਤੋਂ ਬਚ ਕੇ ਰਹਿਣ ਦੀ ਲੋੜ ਹੈ ਜੀ।
ਹੂੰ। ਲੋੜ ਆ, ਲੋੜ ਆ, ਬਿਲਕੁਲ। ਕਿਤੇ ਨਾ ਕਿਤੇ ਨਾ ਮੈਂ ਔਲਖ ਸਾਹਿਬ ਇਹ ਵੀ ਸਮਝਦਾ ਵੀ ਹੁਣ ਗੌਰਮੈਂਟ ਵੀ ਨਹੀਂ ਚਾਹੁੰਦੀ ਕਿ ਕਿ ਵੀ ਜਿਹੜੇ ਪੰਜਾਬੀ ਆ ਜਾਂ ਇੰਡੀਅਨ ਆ ਉੱਥੇ ਰਹਿਣ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਹੈ ਨਾ ਰੇਸਿਜ਼ਮ ਨੂੰ ਲੈ ਕੇ ਵਾਪਰੀਆਂ। ਹੁਣ ਸਰਕਾਰ ਵੀ ਇਹ ਚਾਹੁੰਦੀ ਹੈ ਵੀ ਭਾਵੇਂ ਉਹ ਵਿਜ਼ਟਰ ਵੀਜ਼ੇ ਵਾਲਾ, ਭਾਵੇਂ ਸਟੱਡੀ ਵੀਜ਼ੇ ਵਾਲਾ, ਭਾਵੇਂ ਕੋਈ ਰਿਫਿਊਜੀ ਵਾਲਾ, ਵੀ ਕਿਵੇਂ ਨਾ ਕਿਵੇਂ ਕੋਈ ਰਾਹ ਲੱਭ ਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਦੇਸ਼ ਚੋਂ। ਅਤੇ ਹੁਣ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਵੀ ਇੱਕ ਤਾਂ ਕਨੇਡਾ ਗੌਰਮੈਂਟ ਨਵਾਂ ਬਜਟ ਦੇ ਵਿੱਚ ਪ੍ਰਾਵਧਾਨ ਰੱਖ ਰਹੀ ਹੈ ਵੀ ਟਾਸਕ ਫੋਰਸ ਬਣਾਉਣੀ ਹੈ ਵੀ ਜਿਹੜੇ ਬੰਦੇ ਫੜ ਕੇ ਡਿਪੋਰਟ ਕਰਨਗੇ, ਅਤੇ ਸੀ ਬੀ ਐਸ ਏ ਤਾਂ ਪਹਿਲਾਂ ਹੀ ਇਹ ਕੰਮ ਕਰਨ ਲੱਗ ਗਈ ਵੀ ਬਹੁਤ ਸਾਰੀਆਂ ਰੇਡਸ ਆ ਜਿਹੜੀਆਂ ਕਨੇਡਾ ਦੇ ਵਿੱਚ ਸੀ ਬੀ ਐਸ ਏ ਕਰ ਰਹੀ ਹੈ। ਜੇ ਵਿਜ਼ਟਰ ਵੀਜ਼ੇ ਵਾਲਾ ਅੜਿੱਕੇ ਆਉਂਦਾ ਉਹਨਾਂ ਨੂੰ ਫੜ ਰਹੇ ਆ, ਜੇ ਰਿਫਿਊਜੀ ਵਾਲਾ ਅੜਿੱਕੇ ਆਉਂਦਾ ਉਹਨੂੰ ਫੜ ਰਹੇ ਆ, ਜੇ ਕੋਈ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਆ ਉਹਨੂੰ ਫੜ ਰਹੇ ਆ। ਵੀ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਮਨਸ਼ਾ ਸਰਕਾਰ ਦੀ ਇਹੀ ਹੈ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ?
ਬਈ ਮਨਸ਼ਾ ਤਾਂ ਨੋ ਡਾਊਟ ਜਿਹੜੀ Canada ਗਵਰਨਮੈਂਟ ਹੈਗੀ ਹੈ, ਉਹ ਸਾਰੇ ਕ੍ਰਿਮੀਨਲਸ ਨੂੰ, ਮਾੜੇ ਅਨਸਰਾਂ ਨੂੰ ਆਪਦੇ ਦੇਸ਼ ਚੋਂ ਬਾਹਰ ਕੱਢ ਕੇ ਸਾਫ਼ ਕਰਨਾ ਚਾਹੁੰਦੀ ਹੈ।
ਜੀ।
ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਹੈ। ਦੂਜੀ ਚੀਜ਼ ਇਹ ਹੈ ਕਿ ਅੱਜ ਦੇ ਟਾਈਮ 'ਚ ਸੀ ਬੀ ਐਸ ਏ ਵੱਲੋਂ ਹਰ ਰੋਜ਼, ਮਤਲਬ ਹਰ ਰੋਜ਼ ਕੈਲਗਰੀ, ਸਰੀ, ਬਰਾਮਟਨ, ਮਿਸਿਸਾਗਾ, ਹਰ ਜਗ੍ਹਾ ਦੇ ਵਿੱਚ ਰੇਡਸ ਕੀਤੀਆਂ ਜਾ ਰਹੀਆਂ ਤੇ ਉਹਨਾਂ ਬੰਦਿਆਂ ਨੂੰ ਫੜਿਆ ਜਾ ਰਿਹਾ ਜਿਹੜੇ ਕੋਈ ਬਿਨਾਂ ਪੇਪਰ ਤੋਂ ਕੰਮ ਕਰ ਰਹੇ।
ਹੂੰ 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 ਹੂੰ
ਬਿਨਾਂ ਪੇਪਰ ਤੋਂ ਮਤਲਬ ਕਿ ਟੂਰਿਸਟ ਵੀਜ਼ੇ ਤੇ ਗਏ ਸੀ, ਵਰਕ ਪਰਮਿਟ ਤੇ ਗਏ ਸੀ, ਉਹ ਟਾਈਮ ਟੱਪ ਚੁੱਕੇ ਆ, ਕਿਸੇ ਬਿਜ਼ਨਸ ਤੇ ਕੈਸ਼ ਤੇ ਕੰਮ ਕਰ ਰਹੇ, ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ।
ਹਾਂ ਹਾਂ ਹੂੰ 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 ਹੂੰ
ਜਾਂ ਜਿਨ੍ਹਾਂ ਨੇ ਫੇਕ ਰਿਫਿਊਜੀ ਕੇਸ ਲਾਏ ਸੀ। ਫੇਕ ਰਿਫਿਊਜੀ ਕੇਸ ਮਤਲਬ ਕਿਸੇ ਨੇ ਕਹਿ ਤਾ ਜੀ ਮੈਨੂੰ ਇੰਡੀਆ 'ਚ ਖਤਰਾ ਹੈ ਜੀ, ਮੇਰਾ ਚਾਚਾ ਨਾ ਮੈਨੂੰ ਮਾਰ ਦੇ, ਮੇਰਾ ਪਿਓ ਨਾ ਮੈਨੂੰ ਮਾਰ ਦੇ, ਜਾਂ ਬਹੁਤੇ ਕੇਸਾਂ ਦੇ ਵਿੱਚ ਇਸ ਗੱਲ ਨੂੰ ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ ਹੈਗੀ ਕਿ ਲੋਕਾਂ ਨੇ ਝੂਠਾ ਖਾਲਿਸਤਾਨ ਦਾ ਨਾਮ ਲੈ ਕੇ ਵੀ ਰਿਫਿਊਜੀ ਕੇਸ ਲਾਏ ਸੀ, ਠੀਕ ਹੈ, ਤੇ ਉਹ ਵੀ ਕੈਸ਼ ਤੇ ਕੰਮ ਕਰ ਰਹੇ ਆ।
ਹਾਂ ਹੂੰ ਹੂੰ ਹਾਂਜੀ ਜੀ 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 ਜੀ
ਦੂਜੀ ਚੀਜ਼ ਹੈ, ਸਟੂਡੈਂਟ ਭੈਣ ਭਰਾ ਜਿਹੜੇ ਹੈਗੇ ਆ, ਉਹ ਚੌਵੀ ਘੰਟੇ ਉਹਨਾਂ ਨੂੰ ਵੀਹ ਘੰਟੇ ਕੰਮ ਅਲਾਊਡ ਹੈ।
ਜੀ
ਉਦੋਂ ਬਾਅਦ ਆਪਣੀ ਫੀਸ ਕੱਢਣ ਲਈ ਉਹਨਾਂ ਦੀ ਮਜਬੂਰੀ ਵੀ ਹੈ ਜੀ ਵੀ ਉਹ ਕੈਸ਼ ਤੇ ਕੰਮ ਕਰਨ, ਉਹਨਾਂ ਦੀ ਵੀ ਫੜੋ ਫੜਾਈ ਹੋਈ ਹੈ।
ਹੂੰ ਜੀ ਜੀ ਹੂੰ
ਦੂਜੀ ਚੀਜ਼ ਇੱਕ ਜਿਹੜਾ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਆਪਣੇ ਭਾਈਚਾਰੇ ਵੱਲੋਂ ਜਾਂ ਪੰਜਾਬੀ ਮਾਂ ਪਿਓ ਵੱਲੋਂ ਗੰਦ ਪਾਇਆ ਜਾਂਦਾ ਕਿ ਵਿਜ਼ਟਰ ਵੀਜ਼ੇ 'ਤੇ ਆ ਕੇ ਕੈਸ਼ ਤੇ ਕੰਮ ਕਰਦੇ।
ਹੂੰ ਹੂੰ
ਉਹਦੇ 'ਚ ਕੀ ਹੈਗਾ ਜੀ, ਜਦੋਂ ਕੈਸ਼ ਤੇ ਕੰਮ ਕਰਦੇ ਆ ਤਾਂ ਸਟੂਡੈਂਟਾਂ ਦੇ ਵੀ ਰੋਟੀ ਮਾਰਦੇ ਆ, ਠੀਕ ਹੈ, ਤੇ ਉਹ ਜਿਹੜੇ ਉੱਥੇ ਦੇ ਪੱਕੇ ਰਹਿ ਰਹੇ ਵਸਨੀਕ ਹੈ, ਭੈਣ ਭਰਾ ਜਿਹੜੇ ਪੀ ਆਰ ਹੈ, ਸਿਟੀਜ਼ਨ ਹੈ, ਉਹਨਾਂ ਦੀ ਵੀ ਜੌਬ ਖੋਹਦੇ ਆ ਉਹ, ਸਿੱਧੇ ਸਾਫ਼ ਸ਼ਬਦਾਂ 'ਚ ਕਹਾਂ ਤਾਂ ਮੈਂ, ਉਹਨਾਂ ਦੀ ਵੀ ਫੜੋ ਫੜਾਈ ਹੋਈ ਹੈ।
ਹੂੰ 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 ਹੂੰ
ਤੇ ਬਾਕੀ ਜਿਹੜੇ ਕਈ ਬੰਦੇ ਅਮਰੀਕਾ 'ਚੋਂ ਇੱਧਰ ਟੱਪ ਕੇ ਆਏ ਸੀਗੇ ਜੀ ਦੋ ਨੰਬਰ ਦੇ, ਚਾਹੇ ਉਹ ਕਿਸੇ ਵੀ ਆਪਣੇ ਕੰਟਰੀ ਨਾਲ ਸੰਬੰਧ ਰੱਖ ਰੱਖਦੇ ਹੋਣ, ਹਨਾ।
ਹੂੰ ਹੂੰ ਜੀ ਹੂੰ ਹੂੰ
ਸੋ ਕੰਸਟਰਕਸ਼ਨ ਸਾਈਟਸ 'ਤੇ, ਪੀਜ਼ਿਆਂ 'ਤੇ, ਪੰਜਾਬੀਆਂ ਦੇ ਰੈਸਟੋਰੈਂਟਸ 'ਤੇ, ਤੁਸੀਂ ਇਹ ਲਾ ਲਓ ਕਲੱਬਸ 'ਚ, ਹਨਾ, ਹਰ ਥਾਂ 'ਤੇ ਸੀ ਬੀ ਐਸ ਏ ਵੱਲੋਂ ਜਿੱਥੇ ਕੋਈ ਸੂਚਨਾ ਦਿੰਦਾ ਹੈਗਾ ਉੱਥੇ ਰੇਡਸ ਕੀਤੀਆਂ ਜਾ ਰਹੀਆਂ, ਬੰਦਿਆਂ ਨੂੰ ਫੜ ਕੇ ਉਹਨਾਂ ਦੇ ਪੇਪਰ ਪ੍ਰੋਪਰ ਚੈੱਕ ਕੀਤੇ ਜਾ ਰਹੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉਹਨਾਂ ਦੇ ਵੀਜ਼ੇ ਕੈਂਸਲ ਕੀਤੇ ਜਾ ਰਹੇ ਆ, ਸਟੂਡੈਂਟ ਜਿਹੜੇ ਕੋਈ ਫੜੇ ਜਾ ਰਹੇ ਆ ਉਹਨਾਂ ਦੇ ਆਪਣੇ ਵੀਜ਼ੇ 'ਤੇ ਓਬਲੀਗੇਸ਼ਨ ਲਾਈਆਂ ਜਾ ਰਹੀਆਂ, ਹਨਾ।
ਹੂੰ ਜੀ ਹੂੰ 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 ਹੂੰ
ਸੋ ਬਹੁਤ ਲੰਮੇ ਸਮੇਂ ਤੋਂ ਜਿਹੜੀ ਹੈਗੀ ਹੈ ਸੀ ਬੀ ਐਸ ਏ ਬੜੀ ਢਿੱਲੀ ਚੱਲ ਰਹੀ ਸੀ, ਪਰ ਹੁਣ ਐਕਸ਼ਨ ਮੋਡ ਦੇ ਵਿੱਚ ਹੈ।
ਹੂੰ ਹੂੰ ਹੂੰ
ਹੁਣ ਉਹ ਲੋਕਾਂ ਨੂੰ ਫੜ ਕੇ ਜਿਹੜੇ ਗਲਤ ਕੰਮ ਕਰ ਰਹੇ ਉਹਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਹੈ, ਉਹਨਾਂ ਨੂੰ ਵਾਪਸ ਘੱਲਣਾ ਚਾਹੁੰਦੀ ਹੈ।
ਜੀ ਹੂੰ ਹੂੰ ਹੂੰ
ਕੈਨੇਡਾ ਦੇ ਸਿਸਟਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਆਲਰੇਡੀ ਬਹੁਤ ਲੇਟ ਹੈ ਜੀ ਇਹ।
ਜੀ ਲੇਟ ਆ, ਲੇਟ ਆ, ਬਿਲਕੁਲ ਬਿਲਕੁਲ। ਕਿ ਮੈਂ ਨਾ ਔਲਖ ਸਾਹਿਬ ਇਹ ਵੀ ਸਮਝਦਾ ਵੀ ਕਿਤੇ ਨਾ ਕਿਤੇ ਨਾ ਜਿਹੜਾ ਹੈਗਾ ਆਪਣਾ ਵੀ ਕਸੂਰ ਹੈ ਇਸ ਸਾਰਾ ਕੁਝ ਕਰਨ ਦੇ ਵਿੱਚ। ਹੁਣ ਸਰਕਾਰ ਨੂੰ ਸਖਤ ਕਿਉਂ ਹੋਣਾ ਪੈ ਰਿਹਾ ਵੀ ਆਪਣੀਆਂ ਵੀ ਗਲਤੀਆਂ, ਖਾਸ ਕਰਕੇ ਆਪਣੇ ਪੰਜਾਬੀਆਂ ਨੇ ਇਹੋ ਜਿਹੀਆਂ ਗਲਤੀਆਂ ਕਰਤੀਆਂ ਵੀ ਜਿਨ੍ਹਾਂ ਨੂੰ ਕਹਿ ਲਓ ਵੀ ਮਾਫ ਕਰਨਾ ਜਾਂ ਸੁਧਾਰਨਾ ਬਹੁਤ ਵੱਡਾ ਔਖਾ ਕੰਮ ਹੋ ਗਿਆ ਸਰਕਾਰ ਵਾਸਤੇ। ਵੀ ਤੁਸੀਂ ਕਹਿ ਲਓ ਵੀ ਮਾਰ ਕਟਾਈ, ਐਕਸਟੋਰਸ਼ਨ, ਨਸ਼ੇ ਦੇ ਵਿੱਚ ਹੈ ਨਾ, ਕ੍ਰਾਈਮ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ, ਜਿਵੇਂ ਅਕਸਰ ਮੈਂ ਗੱਲ ਕਰਦਾ ਹੁੰਦਾ ਵੀ ਪੰਜਾਬੀਆਂ ਦਾ ਨਾਂ ਆਉਣ ਲੱਗ ਗਿਆ ਦਸਾਂ ਕ੍ਰਾਈਮ ਦੇ ਪਿੱਛੇ, ਦਸਾਂ ਜੁਰਮਾਂ 'ਚ ਨੌ ਨੌ ਜੁਰਮ ਆ ਜਿਹੜੇ ਪੰਜਾਬੀਆਂ ਦੇ ਸਿਰ ਲੱਗਦੇ ਆ। ਅਤੇ ਹੁਣ ਜਿਹੜਾ ਮੁੱਦਾ ਇੱਕ ਬਹੁਤ ਵੱਡਾ ਹੈਗਾ ਕਨੇਡਾ ਦੇ ਵਿੱਚ ਨਸ਼ੇ ਦਾ, ਵੀ ਸਰਕਾਰ ਨਸ਼ੇ 'ਤੇ ਠੱਲ੍ਹ ਪਾਉਣਾ ਚਾਹੁੰਦੀ ਆ, ਪਰ ਨਸ਼ੇ ਦਾ ਕਾਰੋਬਾਰ ਸਰ ਬਹੁਤ ਵੱਡੇ ਲੈਵਲ 'ਤੇ ਕਨੇਡਾ ਅਮਰੀਕਾ ਵਿਖੇ ਹੋ ਰਿਹਾ। ਅਤੇ ਹੁਣ ਜਿਵੇਂ ਹੁਣ ਪੰਜਾਬੀਆਂ ਦਾ ਨਾਂ ਵੀ ਜਿਹੜਾ ਹੈਗਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਜਾਂ ਸਮਗਲ ਕਰਨ ਵਾਸਤੇ ਜਾਂ ਵੇਚਣ ਵਾਸਤੇ ਬਹੁਤ ਨਾਂ ਸਾਹਮਣੇ ਆਇਆ, ਇਹਦੇ ਨਾਲ ਵੀ ਸਰਕਾਰ ਜਿਹੜਾ ਨਫ਼ਰਤ ਦੀ ਨਿਗਾਹ ਨਾਲ ਜਿਹੜਾ ਪੰਜਾਬੀਆਂ ਨੂੰ ਦੇਖ ਰਹੀ ਹੈ।
ਬਿਲਕੁਲ ਬਿਲਕੁਲ ਬਾਈ, ਮੈਂ ਇਹਦੇ 'ਚ ਗੱਲ ਐਡ ਕਰਾਂ ਨਾ, ਕੈਲਗਰੀ 'ਚ ਇੱਕ ਟਰੱਕ ਡਰਾਈਵਰ ਹੈ ਜੀ, ਉਹਨੂੰ ਨਸ਼ੇ ਦੀ ਵੱਡੀ ਖੇਪ ਨਾਲ ਫੜਿਆ ਗਿਆ, ਆਪਣੇ ਸੀ ਬੀ ਐਸ ਏ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤੇ ਉਹ ਵੀ ਆਪਣੇ ਭਾਈਚਾਰੇ ਦਾ ਇੱਕ ਉ- ਉਗਦਾ ਹੋਇਆ ਸੂਰਜ ਕਹਿ ਦਈਏ ਹਨਾ, ਜਾਂ ਉਹਨੇ ਆਪਣਾ ਨਾਂ ਰੌਸ਼ਨ ਕੀਤਾ।
ਹੂੰ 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 ਜੀ ਹੂੰ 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 ਹੂੰ
ਉਹਦਾ ਅਠਾਈ ਸਾਲਾਂ ਦਾ ਹੈ ਜੀ, ਸੂਰਜ ਸਿੰਘ ਸਲਾਰੀਆ ਉਹਦਾ ਨਾਮ ਹੈ।
ਹਾਂ ਹਾਂ। ਹੂੰ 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 ਹੂੰ
ਤੇ ਉਹਦੇ ਕੋਲੇ ਆਪਣੇ ਸੀ ਬੀ ਐਸ ਏ ਨੇ ਸਤੱਤਰ ਕਿਲੋ ਕੋਕੇਨ ਫੜੀ ਹੈ ਜੀ, ਤੇ ਜਿਹਦੀ ਕੀਮਤ ਸੱਤ ਮਿਲੀਅਨ ਡਾਲਰ ਹੈਗੀ ਹੈ।
ਹੂੰ ਹਾਂਜੀ। ਓ ਮਾਈ ਗੋਡ।
ਲਗਭਗ ਆਪਾਂ ਗੱਲ ਕਰੀਏ ਸੱਤ ਮਿਲੀਅਨ ਡਾਲਰ ਆਂਕੀ ਗਈ ਹੈ।
ਹੂੰ।
ਤੇ ਹੁਣ ਤੁਸੀਂ ਇਹ ਹਿਸਾਬ ਲਾ ਕੇ ਵੇਖੋ ਵੀ ਅਠਾਈ ਸਾਲਾਂ ਦਾ ਜਵਾਕ ਇਸ ਕੰਮ 'ਚ ਹੁਣੇ ਹੀ ਪੈ ਗਿਆ, ਜਦੋਂ ਹੀ ਮਿਹਨਤ ਕਰਨ ਦੀ ਆਪਣੀ ਟਾਈਮ ਹੈ, ਆਪਦੀ ਲਾਈਫ ਨੂੰ ਬਣਾਉਣ ਦਾ ਟਾਈਮ ਹੈ, ਆਪਦੇ ਪਰਿਵਾਰ ਬਾਰੇ ਸੋਚਣ ਦਾ ਟਾਈਮ ਹੈ, ਉਹ ਅਠਾਈ ਸਾਲਾਂ ਦਾ ਇਸ ਜੁਰਮ 'ਚ ਕਿਉਂ ਪੈ ਰਿਹਾ?
ਜੀ ਜੀ। ਹੂੰ। ਜੀ ਜੀ ਜੀ।
ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ Canada ਦੇ ਵਿੱਚ ਕੰਮ ਨਹੀਂ ਹੈ।
ਹੂੰ।
ਇਸ ਚੀਜ਼ ਨੂੰ ਕਨੇਡਾ ਭਗਤਾਂ ਨੂੰ, ਕਨੇਡਾ 'ਚ ਰਹਿ ਰਹੇ ਉਹਨਾਂ ਆਪਣੇ ਅੰਨੇ ਲੋਕਾਂ ਨੂੰ ਸਮਝਣਾ ਪੈਣਾ, ਜਿਨ੍ਹਾਂ ਦੇ ਅੱਖਾਂ ਦੇ ਉੱਤੇ ਵੱਡੇ ਵੱਡੇ Canada ਦੇ ਨਾਂ ਦੇ ਖੋਪੇ ਚੜ੍ਹੇ ਹੋਏ ਆ।
ਨਹੀਂ ਹੈ। ਜੀ ਜੀ
ਜਿਵੇਂ ਆਪਾਂ ਕਹਿ ਨਹੀਂ ਦਿੰਦੇ ਘੋੜੇ ਦੇ ਖੋਪੇ ਲਾ ਦਿੰਦੇ ਸਾਈਡ ਤੇ ਕਿ ਨਾ ਖੱਬੇ ਦੇਖ ਸਕਦਾ ਨਾ ਸੱਜੇ ਦੇਖ ਸਕਦਾ, ਉਹਨਾਂ ਦੇ ਉਹ ਕਨੇਡਾ ਵਾਲੇ ਖੋਪੇ ਚੜ੍ਹੇ ਹੋਏ ਆ, ਉਹਨਾਂ ਨੂੰ ਕਨੇਡਾ ਤੋਂ ਬਿਨਾਂ ਕੁਛ ਨਹੀਂ ਦਿਖਦਾ।
ਜੀ ਜੀ। ਹੂੰ। ਜੀ। ਹੂੰ
ਤੇ ਉਹੀ ਬੰਦੇ ਹੈ ਕਿ ਜਿਹੜੇ ਪੰਜਾਬ ਨੂੰ ਗਾਲਾਂ ਕੱਢਦੇ ਆ।
ਹੂੰ।
ਸੋ ਉੱਥੇ Canada 'ਚ ਕੰਮ ਨਾ ਹੋਣ ਕਰਕੇ ਇਕਾਹਠ ਸਾਲਾਂ ਦੇ, ਚੁਰੰਜਾ ਸਾਲਾਂ ਦੇ, ਅਠਾਈ ਸਾਲਾਂ ਦਾ ਹਰ ਰੋਜ਼ ਮੀਨਜ਼ ਹਰ ਰੋਜ਼ ਆਪਣਾ ਮਹੀਨੇ ਦੇ ਵਿੱਚ ਪੰਜ ਤੋਂ ਸੱਤ ਆਪਣੇ ਟਰੱਕ ਡਰਾਈਵਰ ਫੜੇ ਜਾ ਰਹੇ ਆ।
ਜੀ। ਹੂੰ ਹੂੰ
ਆਪਾਂ ਨਿਊਜ਼ ਕਵਰ ਕਰ ਰਹੇ ਹਾਂ, ਪਰ ਆਪਣਾ ਭਾਈਚਾਰਾ ਜਿਹੜਾ ਹੈਗਾ ਉਹ ਇਸ ਗੱਲ ਤੋਂ ਸੇਧ ਲੈਣ ਦੀ ਬਜਾਏ ਬਹੁਤ ਵੱਡੇ ਰਿਸਕ ਲੈ ਕੇ ਡਰੱਗ ਲਿਆ ਕੇ ਆਪਦਾ ਪਰਿਵਾਰ ਵੀ ਖਤਮ ਕਰ ਰਿਹਾ ਤੇ ਲੋਕਾਂ ਦੇ ਪਰਿਵਾਰ ਵੀ ਖਤਮ ਕਰ ਰਿਹਾ।
ਹੂੰ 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 ਹੂੰ। ਹਾਂ ਹਾਂ, ਬਿਲਕੁਲ। ਇੱਕ ਔਲਖ ਸਾਹਿਬ ਜੀ ਜੀ ਜੀ।
ਆਪਣੇ ਭਾਈਚਾਰੇ ਲਈ ਬੜੀ ਸ਼ਰਮਨਾਕ ਗੱਲ ਹੈ ਜੀ ਇਹ।
ਦੇਖੋ, ਜਿਹੜੇ ਜਿੰਨੇ ਵੀ ਕ੍ਰਾਈਮ ਹੁੰਦੇ, ਜਿਵੇਂ ਮੈਂ ਪਹਿਲਾਂ ਗੱਲ ਕਰ ਚੁੱਕਿਆ ਵੀ ਹੁਣ ਆਲ ਇਨ ਆਲ ਪੰਜਾਬੀ ਆ, ਹਨਾ, ਵੀ ਆਪਾਂ ਚੰਗੇ ਵੀ ਨਹੀਂ ਲੱਗਦੇ ਵੀ ਆਪਦੇ ਮੂੰਹੋਂ ਆਪਦੇ ਭਾਈਚਾਰੇ ਦੀ ਬੇਇੱਜ਼ਤੀ ਕਰਦੇ, ਪਰ ਇਹ ਇਹ ਗੱਲਾਂ ਕਰਨੀਆਂ ਜ਼ਰੂਰੀ ਆ ਤਾਂ ਜੋ ਆਪਣਾ ਜਿਹੜਾ ਭਾਈਚਾਰਾ ਸਮਝ ਜੇ, ਪੁੱਠੇ ਕੰਮਾਂ ਤੋਂ ਬਾਜ਼ ਆ ਜੇ। ਇੱਕ ਸੱਭਿਅਕ ਇਨਸਾਨ ਦੀ ਤੌਰ 'ਤੇ ਜੇ ਆਪਾਂ ਇਹੋ ਜਿਹੇ ਮੁਲਕਾਂ 'ਚ ਵਿਚਰਨ ਲੱਗ ਜਾਈਏ, ਸ਼ਾਇਦ ਆਪਣੀ ਜਿਹੜੀ ਇੱਜ਼ਤ ਦੀ ਬਹਾਲੀ ਹੋ ਸਕਦੀ ਆ।
ਜੀ।
ਹੁਣ ਇੱਕ ਇਮੀਗ੍ਰੇਸ਼ਨ ਫਰਾਡ ਹੋਇਆ ਸੀਗਾ ਕੈਲਗਰੀ ਦੇ ਵਿੱਚ, ਵਿਨੇਪਾਲ ਸਿੰਘ ਬਰਾੜ ਜੀ ਦਾ ਵਿਕਟਮ ਹੈ।
ਹਾਂਜੀ। ਹੂੰ।
ਉਹ ਕੇਸ ਨੇ ਵੀ ਪੰਜਾਬੀਆਂ ਦੀ ਜਿਹੜੀ ਇੱਜ਼ਤ ਆ, ਉਹ ਮੈਂ ਸਮਝਦਾ ਵੀ ਮਿੱਟੀ 'ਚ ਮਿਲਾਈ ਆ।
ਜੇ ਮੈਂ ਇੱਥੇ ਗੱਲ ਕਰਾਂ ਨਾ ਬਈ, ਤੁਹਾਡੀ ਗੱਲ ਇਸ ਕੇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿ ਪਿਛਲੇ ਹਫਤੇ, ਦੋ ਕੁ ਹਫਤੇ ਪਹਿਲਾਂ ਮੈਂ ਇੱਕ ਇੰਟਰਵਿਊ ਕੀਤੀ ਸੀ, ਸਿਮਰਨ ਨਾਮ ਦਾ ਮੁੰਡਾ ਜੀ, Canada ਤੋਂ ਵਾਪਸ ਆਇਆ।
ਠੀਕ ਹੈ।
ਉਹਦੇ ਉਹਦੀ ਵੀ ਇੱਕ Canada ਕਹਿ ਲਈਏ ਆਪਣਾ ਬਰੈਂਪਟਨ 'ਚ ਰਹਿੰਦੇ ਇਮੀਗ੍ਰੇਸ਼ਨ ਏਜੰਟ ਨੇ ਲਗਭਗ ਪੈਂਤੀ ਲੱਖ ਰੁਪਏ ਦੀ ਲੁੱਟ ਕੀਤੀ ਸੀਗੀ।
ਹੂੰ ਹੂੰ।
ਲੁੱਟ ਕਿਵੇਂ ਕੀਤੀ ਸੀਗੀ? ਉਹਨੂੰ ਕਹਿਤਾ ਸੀ ਤੇਰੀ ਫੈਮਿਲੀ ਨੂੰ ਅਸੀਂ ਇੱਥੇ ਸੱਦ ਲਾਂਗੇ। ਉਹਨੂੰ ਇੱਕ ਉਹੋ ਜਿਹੇ EMPLOYER through ਫਸਾਇਆ ਗਿਆ ਜਿੱਥੇ ਲੋਲੀਪੌਪ ਦਿੱਤਾ ਗਿਆ, ਹਾਂਜੀ, ਤੇ ਜਿੱਥੇ ਉਹਨੂੰ ਗਾਂਹ ਜਾ ਕੇ ਕੰਮ ਮਿਲਿਆ ਪਰ ਕੰਮ ਦੀ ਪੇ ਨਹੀਂ ਮਿਲੀ, ਹੈ ਨਾ।
ਠੀਕ ਹੈ। ਲੋਲੀਪੌਪ ਦੇਤਾ। ਹੂੰ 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 ਹੂੰ
ਸੋ ਆਪਣੇ ਭਾਈਚਾਰੇ ਦੇ ਜੇ Canada ਦੇ ਵਿੱਚ ਸੌ ਇਮੀਗ੍ਰੇਸ਼ਨ ਏਜੰਟ ਹੈਗੇ ਆ, ਸੌ ਚੋਂ ਤੀਹ ਪਰਸੈਂਟ ਜਿਹੜੇ ਇਮੀਗ੍ਰੇਸ਼ਨ ਏਜੰਟ ਹੈਗੇ ਉਹ ਦੋ ਨੰਬਰ ਦਾ ਕੰਮ ਕਰਦੇ ਆ Canada ਦੇ ਵਿੱਚ, ਮੈਂ ਕਹਾਂ ਤਾਂ ਸਾਫ਼ ਸ਼ਬਦਾਂ 'ਚ।
ਹੂੰ ਹੂੰ। ਬਿਲਕੁਲ ਬਿਲਕੁਲ।
ਜਾਂ ਕਈ ਬੰਦਿਆਂ ਕੋਲੇ ਲਾਇਸੈਂਸ ਨਹੀਂ ਹੈਗੇ, ਉਹ ਕੀ ਕਰ ਰਹੇ ਆ, ਕਿਸੇ ਹੋਰ ਨਾਲ ਵਿਚੋਲੀਏ ਦਾ ਕੰਮ ਕਰ ਰਹੇ ਆ।
ਹੂੰ ਹੂੰ
ਠੀਕ ਹੈ। ਸੋ ਵਿਨੇਪਾਲ ਜਿਹੜਾ ਇਹ ਹੈਗਾ ਬਰਾੜ, ਇਹ ਵੀ ਇਹੀ ਕੰਮ ਕਰਦਾ ਸੀਗਾ ਜੀ।
ਹੂੰ
ਇਹਨੇ ਜਿਹੜਾ ਸਭ ਤੋਂ ਪਹਿਲਾਂ ਫਰਾਡ ਕੀਤਾ ਸੀਗਾ ਜੁਲਾਈ ਦੋ ਹਜ਼ਾਰ ਚੌਵੀ 'ਚ ਕੀਤਾ ਸੀਗਾ ਜੀ।
ਠੀਕ ਹੈ।
ਤੇ ਪੁਲਿਸ ਨੇ ਇਹ 'ਤੇ ਹੋਰ ਵੀ ਦੋਸ਼ ਲਾਏ ਆ, ਦੋ ਵਾਰ ਦੇ ਦੋਸ਼ ਲਾਏ ਆ, ਜਿਹ 'ਚ ਓਵਰ ਫਾਈਵ ਥਾਊਸੈਂਡ ਡਾਲਰ, ਪੰਜ ਹਜ਼ਾਰ ਤੋਂ ਵੱਧ ਦੇ ਦੋ ਚਾਰਜ ਲਾਏ ਆ।
ਠੀਕ ਹੈ। ਹੂੰ
ਚੋਰੀ ਵਾਲੀ ਜਾਇਦਾਦ ਰੱਖਣਾ ਦੋ ਇਹਦੇ ਚਾਰਜ ਲੱਗੇ ਆ ਜੀ।
ਹੂੰ
ਅਸੌਲਟ ਦੇ ਚਾਰਜ ਲੱਗੇ ਆ।
ਹੂੰ
ਗਲਾ ਘੁੱਟ ਕੇ ਮਾਰ ਦੇਣ ਦੀਆਂ ਧਮਕੀਆਂ ਦੇਣਾ ਵੀ ਸ਼ਾਮਲ ਹੈ ਜੀ ਜਿਹ 'ਚ।
ਹੂੰ ਠੀਕ ਹੈ।
ਜਿਹੜੇ ਬੰਦਿਆਂ ਨੇ ਇਹਨੇ ਫਰਾਡ ਕੀਤੇ ਉਹ ਕੈਲਗਰੀ, ਵੈਂਕੂਵਰ, ਸਰੀ ਅਤੇ ਗ੍ਰੇਟਰ ਓਨਟਾਰੀਓ ਦੇ ਦੱਸੇ ਜਾਂਦੇ ਆ ਜੀ।
ਠੀਕ ਹੈ।
ਤੇ ਇਹਨੇ ਬੰਦੇ ਨੇ ਕਈ ਬੰਦਿਆਂ ਨੂੰ ਫਰਾਡ ਕਿਵੇਂ ਕੀਤਾ ਕਿ ਆਪਦੇ ਨਕਲੀ ਨਾਂ ਵਰਤ ਕੇ ਉਹਨਾਂ ਨਾਲ ਫਰਾਡ ਕੀਤਾ, ਜਿਹ 'ਚ ਕਈ ਵਾਰੀ ਇਹਨੇ ਆਪਦਾ ਨਾਂ ਗਗਨਦੀਪ ਸਿੰਘ ਦੱਸਿਆ ਜੀ, ਕਿਸੇ ਨੂੰ ਆਪਣਾ ਨਾਮ ਵਾਰਸਦੀਪ ਸਿੰਘ ਦੱਸਿਆ, ਕਿਸੇ ਨੂੰ ਆਪਣਾ ਨਾਮ ਵਾਰਿਸ ਸਿੰਘ ਦੱਸਿਆ, ਕਿਸੇ ਨੂੰ ਦੱਸਿਆ ਜੀ ਵਾਰਸਦੀਪ ਸਹਿਮੀ ਅਤੇ ਹਰਸ਼।
ਓਕੇ। ਹੂੰ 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 ਠੀਕ ਹੈ।
ਜੇ ਮੈਂ ਸਾਫ਼ ਸ਼ਬਦਾਂ ਨਾਲ, ਵਿਨੇ ਨੇ ਆਪਣੇ ਆਪ ਨੂੰ ਇਮੀਗ੍ਰੇਸ਼ਨ ਏਜੰਟ ਦੱਸ ਕੇ ਲੋਕਾਂ ਤੋਂ ਮੋਟੀ ਰਕਮ ਵਸੂਲਦਾ ਸੀਗਾ।
ਹੂੰ
ਸੋ ਜਿਹੜੇ ਭੋਲੇ ਭਾਲੇ ਪੰਜਾਬ 'ਚ ਬੈਠੇ ਬੱਚੇ ਹੈਗੇ ਆ ਜਾਂ ਜਿਹੜੇ ਉੱਥੇ ਕੋਈ ਸਟੂਡੈਂਟ ਗਏ ਹੈਗੇ ਜਿਨ੍ਹਾਂ ਦਾ ਵੀਜ਼ਾ ਐਕਸਪਾਇਰ ਹੋਣ ਵਾਲਾ ਹੈ ਨਾ, ਸੋ ਉੱਦਾਂ ਦੇ ਬੰਦੇ ਇਹਦੇ ਨਾਲ ਟੱਚ 'ਚ ਆਏ ਤੇ ਜਿਨ੍ਹਾਂ ਦੇ ਇਹਨੇ ਪੈਸੇ ਵੀ ਖਾ ਲਏ ਤੇ ਅਖੀਰ 'ਚ ਜਦੋਂ ਉਹਨਾਂ ਨੇ ਪੈਸੇ ਮੰਗੇ ਜਾਂ ਉਹਨਾਂ ਨੇ ਆਪਣਾ ਇਹਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਕਰ ਦੇ, ਜੋ ਮੇਨਲੀ ਏਜੰਟ ਇਹ ਕਰਦੇ ਹੁੰਦੇ ਆ।
ਹੂੰ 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 ਹੂੰ
ਇਹੀ ਸਿਮਰਨ ਦੇ ਕੇਸ 'ਚ ਹੋਇਆ ਸੀਗਾ ਕਿ ਉਹਨੂੰ ਧਮਕੀਆਂ ਦਿੱਤੀਆਂ ਗਈਆਂ, ਇੱਥੇ ਵੀ ਉਹਦੇ ਖਿਲਾਫ ਪੁਲਿਸ ਕੰਪਲੇਂਟ ਕੀਤੀ ਗਈ।
ਹੂੰ ਹੂੰ
ਉਹੀ ਇਹ ਧਮਕੀਆਂ ਤੇ ਉਹੀ ਸਾਰਾ ਕੁਝ ਇਹ ਕਨੇਡਾ 'ਚ ਵਿਨੇਪਾਲ ਬਰਾੜ ਕਰਦਾ ਸੀਗਾ ਜੀ।
ਹੂੰ ਐਕਚੁਅਲੀ ਕੀ ਆ ਨਾ ਔਲਖ ਸਾਹਿਬ, ਆਪਣੇ ਬੰਦੇ ਕੀ ਆ ਵੀ ਪੰਜਾਬ 'ਚ ਬੈਠੇ ਵਿਸ਼ਵਾਸ ਕਰ ਲੈਂਦੇ ਵੀ ਬੰਦਾ ਕਨੇਡਾ 'ਚ ਬੈਠਾ, ਸ਼ਾਇਦ ਇਹਨੂੰ ਇਮੀਗ੍ਰੇਸ਼ਨ ਦੀ ਜ਼ਿਆਦਾ ਨੌਲੇਜ ਹੈ, ਵੀ ਸਾਡਾ ਛੇਤੀ ਕੰਮ ਕਰਾ ਦੂਗਾ, ਪਰ ਇਹ ਨਹੀਂ ਪਤਾ ਵੀ ਉੱਥੇ ਵੱਡੇ ਵੱਡੇ ਮਗਰਮੱਛ ਬੈਠੇ ਆ ਤੇ ਫਿਰ ਬਾਅਦ 'ਚ ਨੁਕਸਾਨ ਕਰਾ ਕੇ ਬਾਅਦ 'ਚ ਅਕਲ ਆਉਂਦੀ ਹੈ ਵੀ ਆਹ ਸਾਡੇ ਨਾਲ ਕੀ ਹੋ ਗਿਆ।
ਜੀ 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 ਉਹ ਇਸੇ ਚੀਜ਼ 'ਚ ਹੀ ਬਾਈ ਆਪਾਂ ਅੱਗੇ ਗੱਲ ਕਰਦੇ ਹੁੰਦੇ ਆ ਕਿ ਲੋਕ ਹੈਗੇ ਜਾਂ ਜਾਂ ਪੰਜਾਬ ਦੇ ਮੁੰਡੇ ਉਹ ਠੱਗੇ ਜਾ ਰਹੇ ਆ।
ਹੂੰ
ਰੋਜ਼ ਕੁੜੀਆਂ ਫਰਾਡ ਕਰ ਜਾਂਦੀਆਂ, ਰੋਜ਼ ਮੁੰਡੇ ਸੁਸਾਈਡ ਕਰ ਰਹੇ ਆ, ਕੁੜੀਆਂ ਦੇ ਆਈਲੈਟਸ ਲਾ ਕੇ ਪੈਸੇ ਘੱਲੇ ਹੈਗੇ ਆ ਤੇ ਕੁੜੀਆਂ ਉੱਥੇ ਜਾ ਕੇ ਸਤਿ ਸ੍ਰੀ ਅਕਾਲ ਕਰ ਰਹੀਆਂ, ਦੋ ਦੋ ਤਿੰਨ ਤਿੰਨ ਮੁੰਡਿਆਂ ਨਾਲ ਤੁਰੀਆਂ ਫਿਰਦੀਆਂ।
ਹੂੰ ਹੂੰ
ਉਹ ਵੀ ਇਸੇ ਚੀਜ਼ ਦਾ ਹੀ ਪਾਰਟ ਹੈ ਜੀ।
ਬਿਲਕੁਲ ਬਿਲਕੁਲ। ਹੂੰ ਇੱਕ ਨਾ ਜਿਵੇਂ ਹਰ ਗੱਲ ਆਪਣੀ, ਹਰ ਖਬਰ ਕ੍ਰਾਈਮ ਨਾਲ ਤੋਂ ਸ਼ੁਰੂ ਹੋ ਜਾਂਦੀ ਹੈ ਵੀ ਕ੍ਰਾਈਮ ਦੇ ਵਿੱਚ ਪੰਜਾਬੀਆਂ ਦਾ ਨਾਂ ਆ ਰਿਹਾ, ਵੀ ਮਾੜੇ ਤੋਂ ਮਾੜਾ ਕੰਮ ਆ ਹਨਾ, ਸ਼ਰਮ ਆਉਂਦੀ ਹੈ ਕਹਿਣ ਲੱਗੇ ਵੀ ਪੰਜਾਬੀਆਂ ਦੇ ਹਿੱਸੇ ਆ ਰਿਹਾ, ਵੀ ਕੋਈ ਕੰਮ ਵੀ ਛੱਡ ਨਹੀਂ ਰਹੇਗੇ ਹਨਾ।
ਜੀ। ਹੂੰ ਹੂੰ ਹੂੰ
ਵੀ ਹੁਣ ਤਾਂਬਾ ਯਾਰ, ਤਾਂਬਾ ਕਿੱਡੀ ਕੁ ਚੀਜ਼ ਆ ਹਨਾ, ਤਾਂਬਾ ਤਾਂਬਾ ਚੋਰੀ ਕਰਨ ਦੇ ਵਿੱਚ ਵੀ ਪੰਜਾਬੀਆਂ ਦਾ ਨਾਂ, ਵੀ ਹੁਣ ਇਹਨਾਂ ਨੂੰ ਰਾਹ ਲੱਭ ਗਿਆ ਇੱਕ ਵੀ ਹਾਂ ਤਾਂਬਾ ਚੋਰੀ ਕਰਕੇ ਪੈਸੇ ਕਮਾਏ ਜਾ ਸਕਦੇ ਆ ਜਾਂ ਪੈਸੇ ਨਿਕਲ ਆਉਣਗੇ ਜਾਂ ਸਾਡੇ ਕਹਿ ਲਓ ਵੀ ਨਸ਼ੇ ਦੀ ਪੂਰਤੀ ਵਾਸਤੇ ਜਾਂ ਪੁੱਠੇ ਕੰਮਾਂ ਦੀ ਪੂਰਤੀ ਵਾਸਤੇ ਤਾਂਬਾ ਚੋਰੀ ਕਰ ਲਈਏ।
ਹੂੰ
ਹੁਣ ਬਹੁਤ ਵੱਡਾ ਜਿਹੜਾ ਹੈਗਾ ਵੱਡੀ ਤਾਦਾਦ 'ਤੇ ਤੁਹਾਨੂੰ ਇਸ ਨਿਊਜ਼ ਬਾਰੇ ਜ਼ਿਆਦਾ ਨਾ ਜਾਣਕਾਰੀ ਹੋਊਗੀ ਵੀ ਯਾਰ ਤਾਂਬੇ ਚੋਰੀ ਪਿੱਛੇ ਵੀ ਸਾਡਾ ਨਾਂ ਆਉਂਦਾ ਹੈਗਾ।
ਬਈ ਇਹ ਨਾ ਗੱਲ ਆਪਾਂ ਤੀਜੀ ਵਾਰ ਕਵਰ ਕਰ ਰਹੇ ਹਾਂ।
ਹਾਂਜੀ।
ਆਪਾਂ ਲਗਭਗ ਪਿਛਲੇ ਮਹੀਨੇ ਵੀ ਇੱਕ ਨਿਊਜ਼ ਕੀਤੀ ਸੀ, ਉਦੋਂ ਪਿਛਲੇ ਮਹੀਨੇ ਵੀ ਇੱਕ ਨਿਊਜ਼ ਕੀਤੀ ਸੀ, ਜਿਹਦੇ 'ਚ ਕੀ ਸੀਗਾ, ਆਪਾਂ ਦੱਸਿਆ ਸੀ ਤਾਂਬਾ ਚੋਰੀ ਹੋਇਆ, ਇੰਨੇ ਲੱਖ ਦਾ ਹੋਇਆ, ਦੂਜੀ 'ਚ ਆਪਾਂ ਇੰਨੇ ਦੱਸਿਆ।
ਜੀ। ਜੀ। ਹੂੰ ਹੂੰ
ਹੁਣ ਜਿਹੜੀ ਕੁਆਂਟੀਟੀ ਹੈਗੀ ਹੈ ਜੀ, ਉਹ ਵੱਧ ਕੇ ਇੱਕ ਪੁਆਇੰਟ ਚਾਰ ਮਿਲੀਅਨ ਡਾਲਰ ਦੀ ਹੋ ਚੁੱਕੀ ਹੈ।
ਹੂੰ ਹੂੰ
ਸੋ ਇੱਕ ਪੁਆਇੰਟ ਚਾਰ ਮਿਲੀਅਨ ਡਾਲਰ ਦਾ ਜਿਹੜਾ ਹੈਗਾ ਤਾਂਬਾ ਚੋਰੀ ਹੋਇਆ ਜੀ Canada 'ਚ।
ਹੂੰ ਹੂੰ
ਅਗੇਨ ਉਹੀ ਚੀਜ਼ ਹੈ ਜੀ, ਇਹ ਗਲਤ ਅਨਸਰ ਨਸ਼ੇੜੀ ਕਹਿ ਲਈਏ, ਜਾਂ ਜਿਵੇਂ ਆਪਣੇ ਪੰਜਾਬ 'ਚ ਕੀ ਹੈ, ਮੋਟਰਾਂ ਤੋਂ ਤਾਰਾਂ ਖੋਲ੍ਹ ਕੇ ਲੈ ਜਾਣੀਆਂ, ਕਿਸੇ ਦਾ ਟਰਾਂਸਫਾਰਮਰ ਲੈ ਜਾਣਾ, ਕਿਸੇ ਦਾ ਆਪਣਾ ਤੇਲ ਚੋਰੀ ਕਰਨਾ, ਉਹੀ ਚੀਜ਼ ਉੱਥੇ ਚੱਲ ਪਈ ਹੈ ਜੀ।
ਹਾਂਜੀ। ਹਾਂ। ਹੂੰ ਹੂੰ
ਸੋ ਉਹਨਾਂ ਨੇ ਜਿਹੜੀਆਂ ਪੁਰਾਣੀਆਂ ਕਾਪਰ ਦੀਆਂ ਵਾਇਰਸ ਉਹਨਾਂ ਨੇ ਪਾਈਆਂ ਹੈਗੀਆਂ ਉੱਥੇ, ਉਹਨਾਂ ਨੂੰ ਚੋਰੀ ਕੀਤਾ ਜਾ ਰਿਹਾ, ਉਹਨਾਂ ਨੂੰ ਕੱਟ-ਕੱਟ ਕੇ ਵੇਚਿਆ ਜਾ ਰਿਹਾ।
ਹਾਂਜੀ ਹਾਂਜੀ। ਹੂੰ ਹੂੰ
ਜਿਹੜੀਆਂ ਟੈਲੀਫੋਨ ਕੰਪਨੀਜ਼ ਟੈਲਸ, ਬੈਲ, ਰੋਜਰਸ ਨੇ ਆਪਦੀਆਂ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਲਾਈਨਸ ਬਣਾਈਆਂ, ਉਹਨਾਂ ਨੂੰ ਆਪਣਾ ਵੱਢ ਕੇ ਤੇ ਉਹਨਾਂ ਚੋਂ ਤਾਂਬਾ ਕੱਢ ਕੇ ਵੇਚਿਆ ਜਾ ਰਿਹਾ।
ਜੀ ਜੀ ਜੀ। ਹੂੰ
ਪਿਛਲੇ ਲੰਮੇ ਸਮੇਂ ਜਦੋਂ ਮੈਂ Canada ਰਹਿੰਦਾ ਸੀ, ਉਦੋਂ ਕੈਡਲੈਕ ਕਨਵਰਟਰ ਹੈਗੇ ਜਿਹੜੇ ਕਾਰਾਂ ਦੇ, ਉਹਨਾਂ ਦੀ ਬੜੀ ਲੰਮੇ ਚੋਰੀ ਹੋਈ ਸੀ ਜੀ।
ਜੀ। ਚੋਰੀ ਹੁੰਦੀ ਸੀ, ਹਾਂਜੀ ਹਾਂਜੀ।
ਹਾਂਜੀ, ਤੁਸੀਂ ਇਹ ਲਾ ਲਓ, ਤੁਸੀਂ ਪਾਰਕਿੰਗ 'ਚ ਕਾਰ ਠੱਲ ਕੇ ਅੰਦਰ ਗਰੋਸਰੀ ਲੈਣ ਗਏ, ਆਉਂਦਿਆਂ ਸੈਲਫ ਮਾਰਦੇ ਸੀ, ਫੜਫੜ ਦੀ ਆਵਾਜ਼ ਆਉਂਦੀ ਸੀ, ਬਾਅਦ 'ਚ ਪਤਾ ਲੱਗਦਾ ਤੁਹਾਡਾ ਕੈਡਲੈਕ ਕਨਵਰਟਰ ਹੀ ਕੋਈ ਲਾਹ ਕੇ ਲੈ ਗਿਆ।
ਹੂੰ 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 ਹਾਂਜੀ। ਹੂੰ ਹੂੰ ਹੂੰ
ਸੋ ਹੁਣ ਜਿਹੜਾ ਕੈਡਲੈਕ ਕਨਵਰਟਰ ਨੂੰ ਛੱਡ ਕੇ ਜਿਹੜੇ ਹੈਗੇ ਆ ਇਹ ਚੋਰ ਤਾਂਬੇ ਨੂੰ ਪੈ ਗਏ ਆ ਜੀ। ਸੋ ਪਤਾ ਉਦੋਂ ਲੱਗਦਾ ਲੋਕਾਂ ਦੇ ਘਰਾਂ ਦਾ ਜਦੋਂ ਇੰਟਰਨੈਟ ਬੰਦ ਹੋ ਜਾਂਦਾ।
ਹੂੰ
ਤੇ ਮੇਨਲੀ ਜਿਹੜੀਆਂ ਇਹ ਚੋਰੀਆਂ ਜੀ ਸ਼ਾਮ ਦੇ ਜਾਂ ਰਾਤ ਦੇ ਸਮੇਂ ਕਰਦੇ, ਜਦੋਂ ਸੁੰਨਸਾਨ ਹੁੰਦੀ ਹੈ।
ਹੂੰ ਜੀ।
ਤੇ ਇਹ ਤੁਸੀਂ ਇਹ ਹਿਸਾਬ ਲਾ ਲਓ ਵੀ ਹੁਣ Canada 'ਚ ਜੇ ਆਪਾਂ ਕਹਿ ਦਈਏ ਤਾਂਬਾ ਚੋਰੀ ਹੋਣ ਲੱਗ ਗਿਆ, ਜੇ ਲੋ ਲੈਵਲ ਦੀ ਚੋਰੀ ਹੋਣ ਲੱਗ ਗਈ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ Canada ਕਿੱਥੇ ਜਾ ਰਿਹਾ, Canada ਦੇ ਆਉਣ ਵਾਲਾ ਭਵਿੱਖ ਕੀ ਹੈ।
ਹਾਂ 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 ਹਾਂ। ਨਹੀਂ,
ਮੈਂ ਅੱਗੇ ਵੀ
ਇਹਦੇ 'ਚ ਕੋਈ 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 ਸ਼ੱਕ ਨਹੀਂ ਗਾ, ਸੌਰੀ ਤੁਹਾਨੂੰ ਮੈਂ ਟੋਕਦਾ, ਵੀ ਨਿੱਘਰਨ ਵਾਲੇ ਦਿਨ ਆ ਜਿਹੜੇ ਉਹ ਆਪਾਂ ਨੂੰ ਦਿਖ ਰਹੇ ਆ।
ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਵੀਡੀਓ 'ਚ ਕਿਹਾ ਸੀਗਾ ਕਿ ਦੋ ਹਜ਼ਾਰ ਪੱਚੀ 'ਚ Canada ਦੇ ਹਾਲਾਤ ਮਾੜੇ ਹੋਣਗੇ ਤੇ ਦੋ ਹਜ਼ਾਰ ਤੀਹ ਦੇ ਵਿੱਚ ਲੋਕ ਰੋਟੀ 'ਚ ਰੋਟੀ ਨੂੰ ਕਨੇਡਾ 'ਚ ਤਰਸਣਗੇ।
ਜੀ। ਹੂੰ
ਇਹ ਚੋਰੀਆਂ ਜਿਹੜੀਆਂ ਹੈਗੀਆਂ, ਨੋ ਡਾਊਟ ਆਪਣੇ ਭਾਈਚਾਰੇ ਵੱਲੋਂ ਜਾਂ ਆਪਣੇ ਭੈਣ ਭਰਾਵਾਂ ਵੱਲੋਂ ਕਮਿਟ ਕੀਤੀਆਂ ਜਾ ਰਹੀਆਂ, ਨਸ਼ੇ ਵੇਚੇ ਜਾ ਰਹੇ ਆ, ਚੋਰੀਆਂ ਕੀਤੀਆਂ ਜਾ ਰਹੀਆਂ, ਪਰ ਇਹ ਜਿਹੜੇ ਦੋ ਹਜ਼ਾਰ ਤੀਹ ਦੇ ਆਉਣ ਵਾਲੇ ਟਾਈਮ ਦੀ ਦਸਤਕ ਆ ਉਹ ਦੇ ਰਹੀ ਹੈ ਕਿ ਦੋ ਹਜ਼ਾਰ ਤੀਹ ਦੇ ਵਿੱਚ ਤੁਸੀਂ ਇਹ ਗੱਲ ਮੇਰੀ ਨੋਟ ਕਰਕੇ ਰੱਖਿਓ ਕਿ ਦੋ ਹਜ਼ਾਰ ਤੀਹ ਦੇ ਵਿੱਚ ਲੋਕ ਸੁਪਰ ਸਟੋਰ, ਵਾਲਮਾਰਟ ਜਾਇਆ ਕਰਨਗੇ, ਝੋਲਾ ਭਰ ਕੇ ਸਿੱਧਾ ਭੱਜਿਆ ਕਰਨਗੇ।
ਤਰਸਣਗੇ, ਹਾਂ। ਹੂੰ ਜੀ। ਹੂੰ
ਹੁਣ ਇੱਥੇ ਭੈਣ ਭਰਾ ਕਹਿ- ਕਹਿਣਗੇ ਕਿ ਅੱਜ ਦੇ ਟਾਈਮ ਵੀ Canada 'ਚ ਇਹ ਚੀਜ਼ਾਂ ਹੁੰਦੀਆਂ, ਪਰ ਉਹਨਾਂ ਨੇ ਗੇਟ ਲਾਏ ਹੋਏ ਆ, ਸਿਕਿਉਰਿਟੀ ਸਿਸਟਮ ਲਾਏ ਹੋਏ ਆ, ਗਾਰਡ ਲਾਏ ਹੋਏ ਆ।
ਹੂੰ ਹੂੰ
ਪਰ ਆਪਣੇ ਲੋਕ ਥੋੜ੍ਹੀ ਬਹੁਤੀ ਚੋਰੀ ਕਰਦੇ ਹੈਗੇ ਆ ਜਾਂ ਉਹ ਇਸ ਚੀਜ਼ 'ਚ ਹਜੇ ਵੱਡੇ ਲੈਵਲ 'ਤੇ ਇਨਵੋਲਵ ਨਹੀਂ ਹੋਏ।
ਹੂੰ ਹੂੰ
ਪਰ ਆਉਣ ਵਾਲੇ ਟਾਈਮ 'ਚ ਦੋ ਹਜ਼ਾਰ ਤੀਹ 'ਚ ਸਿੱਧੀਆਂ ਚੋਰੀਆਂ ਹੋਇਆ ਕਰਨਗੀਆਂ ਜੀ।
ਜੀ
ਲੋਕ ਜਾਇਆ ਕਰਨਗੇ ਸ਼ਾਪਿੰਗ ਕਾਰਟ 'ਤੇ ਸੁਨਿਆਰੇ ਕੋਲੇ, ਸਿੱਧਾ ਜਾ ਕੇ ਜਿਹੜੀ ਚੀਜ਼ ਚਾਹੀਦੀ ਚੱਕੀ ਤੇ ਭੱਜਿਆ ਕਰਨਗੇ, ਤੇ ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਕਨੇਡਾ ਦੇ ਸਿਸਟਮ 'ਚ ਉਹਨਾਂ ਨੂੰ ਰੋਕ ਸਕੇ ਜੀ।
ਹਾਂ ਬਿਲਕੁਲ ਜੀ ਜੀ ਹੂੰ ਰੋਕ ਸਕੇ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਨਾ ਜਿਵੇਂ ਹੁਣ ਆਪਣੀਆਂ ਪੰਜਾਬੀ ਭੈਣਾਂ ਹਨਾ, ਉਹ ਵੀ ਵੱਡੇ ਲੈਵਲ 'ਤੇ ਕਨੇਡਾ ਪੜ੍ਹਨ ਗਈਆਂ, ਕੰਮ ਕਰਨ ਗਈਆਂ, ਅਤੇ ਸਾਡੇ ਛੋਟੇ ਭਰਾ ਵੱਡੇ ਛੋਟੇ ਉਹ ਵੀ ਕਨੇਡਾ ਗਏ ਆ।
ਜੀ। ਹੂੰ
ਆਪਣੀਆਂ ਪੰਜਾਬੀ ਕੁੜੀਆਂ ਵੱਡੇ ਤਾਦਾਦ ਦੇ ਵਿੱਚ ਜੁਰਮਾਂ ਦਾ ਸ਼ਿਕਾਰ ਹੋ ਰਹੀਆਂ। ਵੀ ਇੱਕ ਖਬਰ ਟਿਕਟੋਕ ਦੀ ਵੀ ਨਿਕਲ ਕੇ ਆਈ ਸੀ ਵੀ ਜਿਹਦੇ ਵਿੱਚ ਆਪਣਾ ਪੰਜਾਬੀ ਭਰਾ ਹੀ ਉਹਦੇ 'ਚ ਵਿਕਟਮ ਹੈ, ਸੋਰੀ ਅਕਿਊਜ਼ਡ ਹੈ, ਅਤੇ ਪੰਜਾਬੀ ਕੁੜੀਆਂ ਨੂੰ ਉਹ ਜਿਹੜਾ ਹੈਗਾ ਟਿਕਟੋਕ 'ਤੇ ਜਿਹੜਾ ਹੈਗਾ ਸ਼ਿਕਾਰ ਬਣਾਉਂਦਾ ਸੀਗਾ। ਵੀ ਉਹਦੀ ਇੰਸੀਡੈਂਟ ਜਿਹੜਾ ਹੋਇਆ ਉਹ ਵੀ ਮੈਂ ਕਹਿੰਦਾ ਵੀ ਬਹੁਤ ਸ਼ਰਮਨਾਕ ਇੰਸੀਡੈਂਟ ਆ।
ਹਾਂਜੀ ਬਾਈ, ਉਹ ਇੰਸੀਡੈਂਟ ਹੋਇਆ ਨਹੀਂ, ਉਹ ਇੰਸੀਡੈਂਟ ਹੋ ਰਿਹਾ ਐਕਚੁਅਲੀ। ਮੈਂ ਤੁਹਾਡੀ ਗੱਲ ਦੇ ਵਿੱਚ ਗੱਲ ਐਡ ਕਰਾਂ ਤਾਂ ਉਹ ਆਈਡੀ ਦਾ ਨਾਮ ਹੈਗਾ ਜੀ ਜੱਟ ਆਊਟਲਾਸ, ਟਿਕਟੌਕ ਦੀ ਆਈਡੀ ਹੈ, ਕੋਈ ਬੰਦਾ ਭਲਾ ਸਰਚ ਵੀ ਕਰ ਸਕਦਾ।
ਓਕੇ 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 ਠੀਕ ਹੈ।
ਇਹ ਬੰਦੇ ਦੇ ਆਈਡੀ ਤੇ ਹਰ ਰੋਜ਼ ਪੋਸਟ ਪੈਂਦੀ ਹੈ, ਠੀਕ ਹੈ ਜੀ, 'ਚ ਇਹ ਕੁੜੀਆਂ ਨੂੰ ਕਹਿੰਦਾ ਕਿ ਮੈਂ ਤੁਹਾਡੀ ਰੈਂਟ 'ਚ ਹੈਲਪ ਕਰੂੰਗਾ, ਮੈਂ ਤੁਹਾਡੀ ਗਰੋਸਰੀ 'ਚ ਹੈਲਪ ਕਰੂੰਗਾ, ਮੈਂ ਤੁਹਾਨੂੰ ਆਈਫੋਨ ਸੋਲਾਂ ਲੈ ਕੇ ਦੇਊਂਗਾ, ਆਈਫੋਨ ਸਤਾਰਾਂ ਪ੍ਰੋ ਮੈਕਸ ਲੈ ਕੇ ਦੇਊਂਗਾ, ਠੀਕ ਹੈ, ਤੁਸੀਂ ਇਹ ਹਿਸਾਬ ਲਾ ਕੇ ਵੇਖੋ ਕਿ ਮੈਂ ਤੁਹਾਨੂੰ ਆਪਣਾ ਸ਼ਾਪਿੰਗ ਕਰਾਊਂਗਾ ਮਹੀਨੇ ਦੀ, ਮੈਂ ਤੁਹਾ ਹਾਂ ਮੈਂ ਤੁਸੀਂ ਮੇਰੇ ਨਾਲ ਰਹੋ, ਮੈਂ ਤੁਹਾਨੂੰ ਕਾਰ 'ਤੇ ਆਪਣੇ ਜਿੱਥੇ ਜਾਣਾ ਉੱਥੇ ਡਰੋਪ ਆਫ ਕਰੂੰਗਾ, ਤੁਹਾਨੂੰ ਉੱਥੋਂ ਪਿਕਅਪ ਕਰੂੰਗਾ, ਤੁਹਾਡਾ ਮੇਰੇ ਨਾਲ ਰਹਿਣ ਦਾ ਕੋਈ ਖਰਚਾ ਨਹੀਂ, ਤੁਸੀਂ ਕੋਈ ਲਾਂਡਰੀ ਦਾ ਬਿੱਲ ਨਹੀਂ ਦੇਣਾ, ਸਾਰਾ ਕੰਮ ਤੋਂ ਮੈਂ ਤੁਹਾਡਾ ਕਰੂੰਗਾ, ਸਿਰਫ ਤੁਸੀਂ ਮੇਰੇ ਨਾਲ ਆਪਦਾ ਬੈੱਡ ਸ਼ੇਅਰ ਕਰਨਾ ਜਾਂ ਤੁਸੀਂ ਮੇਰੇ ਨਾਲ ਫਿਜ਼ੀਕਲ ਹੋਣਾ।
ਅੱਛਾ। ਹੂੰ ਹੂੰ ਅੱਛਾ। ਹਾਂ, ਲਾਲਚ ਦਿੱਤਾ ਜਾਂਦਾ। ਹੂੰ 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 ਹੂੰ
ਇਹ ਸ਼ਰੇਆਮ ਹਰ ਰੋਜ਼ ਅੱਜ ਦੇ ਟਾਈਮ ਵੀ ਟਿਕਟੋਕ 'ਤੇ ਪੋਸਟ ਪਾਉਂਦਾ ਇਸ I D 'ਤੇ।
ਹੂੰ
ਅਤੇ ਕੁੜੀਆਂ ਨੂੰ ਜਿਹੜੀਆਂ ਹੈਗੀਆਂ ਸਟੂਡੈਂਟ ਕੁੜੀਆਂ, ਸਿੱਧਾ ਲਿਖਿਆ ਹੁੰਦਾ ਨੀਡ ਸਟੂਡੈਂਟ ਕੁੜੀ, ਸਟੂਡੈਂਟ ਕੁੜੀ ਚਾਹੀਦੀ ਹੈ ਜਾਂ ਕੁੜੀ ਪੰਜਾਬੀ ਕੁੜੀ ਚਾਹੀਦੀ ਹੈਗੀ ਹੈ ਜਿਹੜੀ ਮੇਰੇ ਨਾਲ ਸੌਂ ਸਕੇ, ਜਿਹੜੀ ਮੇਰੇ ਨਾਲ ਬੈੱਡ ਸ਼ੇਅਰ ਕਰ ਸਕੇ, ਮੈਂ ਉਹ ਕੁੜੀ ਦਾ ਸਾਰਾ ਖਰਚਾ ਚੱਕਣ ਨੂੰ ਤਿਆਰ ਹਾਂ, ਮੈਂ ਉਹਨੂੰ ਪੰਜ ਸੌ ਡਾਲਰ ਦੀ, ਹਜ਼ਾਰ ਡਾਲਰ ਦੀ ਸ਼ਾਪਿੰਗ ਵੀ ਕਰਾਊਂਗਾ।
ਹੂੰ ਓ ਹੋ ਹੋ। ਹੂੰ ਹੂੰ ਹੂੰ
ਸੋ ਹੁਣ ਇਸ ਚੀਜ਼ ਨੂੰ ਪੁਲਿਸ ਬਿਲਕੁਲ ਵੀ ਸੀਰੀਅਸ ਨਹੀਂ ਲੈ ਰਹੀ।
ਹੂੰ
ਤੁਸੀਂ ਇਹ ਲਾ ਕੇ ਵੇਖੋ ਵੀ ਹੁਣ ਔਨਲਾਈਨ ਸਿੱਧਾ ਪੰਜਾਬੀ 'ਚ ਕਹਾਂ ਤਾਂ ਸੈਕਸ ਵਿਕ ਰਿਹਾ,
ਹੂੰ ਹੂੰ ਵਿਕ ਰਿਹਾ, ਕੋਈ ਸ਼ੱਕ ਨਹੀਂ ਇਹਦੇ 'ਚ।
ਅਤੇ ਉਹ ਬੰਦਾ ਸਿੱਧਾ ਆਪਣੀਆਂ ਕੁੜੀਆਂ ਨੂੰ ਟਾਰਗੇਟ ਕਰ ਰਿਹਾ, ਆਪਣੀਆਂ ਕੁੜੀਆਂ ਨੂੰ ਸ਼ਿਕਾਰ ਬਣਾ ਰਿਹਾ ਆਪਣੇ।
ਹੂੰ ਹੂੰ
ਹੁਣ ਇਹ ਨਹੀਂ ਮੈਨੂੰ ਪਤਾ ਅੱਜ ਤੱਕ ਕਿੰਨੀਆਂ ਕੁੜੀਆਂ ਨੂੰ ਸ਼ਿਕਾਰ ਬਣਾ ਚੁੱਕਿਆ ਜਾਂ ਕਿੰਨੀਆਂ ਕੁੜੀਆਂ ਫਸ ਗਈਆਂ ਹੋਣਗੀਆਂ।
ਹੂੰ ਹਾਂ।
ਇਸ ਗੱਲ ਦੇ ਵਿੱਚ ਮੈਂ ਹੁਣ ਇੱਕ ਹੋਰ ਗੱਲ ਐਡ ਕਰਦਾ, ਉਹਦੇ ਥੱਲੇ ਮੈਂ ਕਮੈਂਟ ਰੀਡ ਕਰ ਰਿਹਾ ਸੀਗਾ
ਹੂੰ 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 ਜੀ।
ਅਤੇ ਉਹਦੇ 'ਚ ਬਹੁਤੇ ਜਿਹੜੇ ਆਪਣੇ ਸਿਆਣੇ ਭੈਣ ਭਰਾ ਹੈਗੇ ਆ, ਉਹਨਾਂ ਨੇ ਥੱਲੇ ਕਮੈਂਟ ਕੀਤੇ ਆ, ਬਾਈ ਬਾਹਲੀਆਂ ਮਿਲ ਗਈਆਂ ਤੇ ਇੱਕ ਸਾਨੂੰ ਵੀ ਦੇ ਦੇ,
ਹੂੰ ਓ ਹੋ ਹੋ।
ਠੀਕ ਹੈ, ਜੇ ਕੋਈ ਹੋਰ ਹੋਈ ਜੇ ਤੇਰੇ ਪਸੰਦ ਨਾ, ਮਾਨਸਿਕਤਾ, ਹਾਂ, ਜੇ ਤੇਰੇ ਕੋਈ ਪਸੰਦ ਕੁੜੀ ਨਾ ਹੋਈ ਉਹ ਸਾਨੂੰ ਦੇ ਦੇ।
ਮਾਨਸਿਕਤਾ ਮਾਨਸਿਕਤਾ ਦੇਖੋ ਤੇ ਲੋਕਾਂ ਦੀ। ਹੂੰ
ਜਾਂ ਸਾਨੂੰ ਵੀ ਦੱਸੀ ਤੈਨੂੰ ਹੋਰ ਮਿਲ ਗਈ ਤਾਂ।
ਹੂੰ, ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਾਂ ਤਾਂ ਫਿਰ ਇਹਨਾਂ ਦੇ ਧੀਆਂ ਭੈਣਾਂ ਹੈ ਨਹੀਂ ਘਰੇ, ਇਹੀ ਸਮਝ ਸਕਦੇ ਹਾਂ ਆਪਾਂ।
ਬਿਲਕੁਲ ਬਿਲਕੁਲ ਸਹੀ ਹੈ। ਇੱਕ ਬੰਦੇ ਨੇ, ਇੱਕ ਸੀਗਾ ਜੀ, ਹੁਣ ਕਹਿਣਾ ਨਹੀਂ ਚਾਹੀਦਾ, ਇੱਕ ਗੇ ਸੀਗਾ, ਉਹਨੇ ਥੱਲੇ ਕਮੈਂਟ ਕਰਕੇ ਲਿਖਿਆ ਕਿ ਬਾਈ ਗੇ ਚੱਲੂਗਾ
ਓਹੋ।
ਹੈਂ, ਤੇ ਦੂਜੇ ਨੇ ਲਿਖਿਆ ਥੱਲੇ ਕਮੈਂਟ ਕੀਤਾ ਕਿ ਭਾਈ ਨਹੀਂ ਨਹੀਂ ਉਹ ਤਾਂ ਆਪ ਹੀ ਤੇਰੇ ਨਾਲ ਦਾ। ਹੁਣ ਤੁਸੀਂ ਹਿਸਾਬ ਲਾ ਕੇ ਚੱਲੋ ਕਿੱਥੋਂ ਤੱਕ ਲੋਕਾਂ ਦੀ ਮਾਨਸਿਕਤਾ ਡਿੱਗ ਚੁੱਕੀ ਹੈ, ਕਿੱਥੋਂ ਤੱਕ ਲੋਕ ਆਪਣੇ ਸਟੂਡੈਂਟਾਂ ਨੂੰ ਸ਼ਿਕਾਰ ਬਣਾ ਰਹੇ ਆ।
ਹੂੰ ਹੂੰ ਹੂੰ
ਸਟੂਡੈਂਟ ਕੁੜੀਆਂ ਨੂੰ, ਭੈਣਾਂ ਨੂੰ ਬਚਣ ਦੀ ਲੋੜ ਹੈ ਜੀ ਇਹੋ ਜਿਹੇ ਸ਼ਿਕਾਰੀਆਂ ਤੋਂ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇੱਕ ਹੋਰ ਵੀ ਗੱਲ ਸਾਹਮਣੇ ਆਈ ਸੀਗੀ ਵੀ ਜਿਹੜੇ ਉੱਥੇ ਟੀਨੇਜਰ ਆ ਕਨੇਡਾ ਦੇ, ਉਹ ਆਪਣੇ ਪੰਜਾਬੀ ਆ ਜਿਹੜੇ ਠਰਕੀ ਬੰਦੇ ਆ ਜਾਂ ਜਿਹੜੇ ਕਹਿ ਲਓ ਵੀ ਗਲਤ ਬੰਦੇ ਆ ਹਨਾ, ਜੋ ਕਹਿ ਲਓ ਵੀ ਆਪਦੀ ਕਹਿ ਲਓ ਵੀ ਸੈਕਸ ਦੀ ਪੂਰਤੀ ਕਰਨ ਵਾਸਤੇ ਇੱਧਰ ਉੱਧਰ ਤੁਰੇ ਫਿਰਦੇ ਆ, ਉਹਨਾਂ ਨੂੰ ਐਕਸਪੋਜ਼ ਕਰਨ ਤੇ ਲੱਗੇ ਹੋਏ ਆ।
ਹੂੰ ਹੂੰ ਹੂੰ
ਉਹ ਕੀ ਹੈਗਾ ਘਟਨਾ ਕੀ ਆ ਉਹ?
ਹੂੰ ਉਹ ਨਾ ਜੀ ਘਟਨਾ ਜਿਹੜੀ ਹੈਗੀ ਆ ਉਹ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਬੜੀ ਵਾਇਰਲ ਹੈ ਜੀ। ਉਹ ਕਨੇਡਾ ਦੇ ਜੰਪਲ ਜਵਾਕ ਹੈ ਜੀ ਬਾਰਾਂ ਤੋਂ ਤੇਰਾਂ, ਉਹ ਉਹਨਾਂ ਹਵਸੀ ਪੰਜਾਬੀਆਂ ਨੂੰ ਕਨੇਡਾ 'ਚ ਐਕਸਪੋਜ਼ ਕਰ ਰਹੇ ਆ ਜਿਹੜੇ ਪੰਦਰਾਂ ਸਾਲ ਤੋਂ ਮਤਲਬ ਥੱਲੇ ਆਪਣੇ ਬੱਚਿਆਂ ਨੂੰ ਜਾਂ ਚੌਦਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਆ।
ਅੱਛਾ ਜੀ। ਠੀਕ ਹੈ।
ਉਹ ਕੀ ਕਰਦੇ ਜੀ, ਆਨਲਾਈਨ ਡੇਟਿੰਗ ਐਪਸ ਤੇ ਜਾਂਦੇ ਆ ਤੇ ਉੱਥੇ ਆਈਡੀਜ਼ ਬਣਾਉਂਦੇ ਆ ਗੋਰੀਆਂ ਦੇ ਨਾਂ ਤੇ, ਚੌਦਾਂ ਸਾਲ ਦੀ ਗੋਰੀ ਹੈ ਜੀ, ਇਹ ਪੰਦਰਾਂ ਸਾਲ ਦੀ ਗੋਰੀ ਹੈ, ਮੈਨੂੰ ਇੱਕ ਬੰਦੇ ਦੀ ਲੋੜ ਹੈ ਫਿਜ਼ੀਕਲ ਨੀਡਸ ਲਈ, ਜਾਂ ਆਈਡੀ ਬਣਾਉਂਦੇ ਆ ਜਿੱਥੇ ਆਪਣੇ ਸਪੈਸ਼ਲੀ ਪੱਗ ਵਾਲੇ ਮੁੰਡੇ, ਕੱਟੇ ਵਾਲਾਂ ਵਾਲੇ ਮੁੰਡੇ, ਸਟੂਡੈਂਟ ਮੁੰਡੇ, ਅੱਧਖੜ ਉਮਰ ਦੇ ਮੁੰਡੇ, ਚਾਲੀ ਸਾਲ ਦਾ, ਪੰਜਾਹ ਸਾਲ ਦਾ ਬੰਦਾ, ਬਜ਼ੁਰਗ ਵੀ ਕਹਿ ਦਈਏ ਆਪਾਂ, ਇਸ ਚੀਜ਼ ਦੇ ਵਿੱਚ ਆਪਣੇ ਭਾਈਚਾਰੇ ਦੇ ਇਨਵੋਲਵ ਹੈ, ਜਿਹੜੇ ਉਹਨਾਂ ਨੂੰ ਕਹਿੰਦੇ ਠੀਕ ਹੈ ਜੀ ਕੋਈ ਗੱਲ ਨਹੀਂ ਵੀ ਅਸੀਂ ਤੈਨੂੰ ਮਿਲਣ ਆਵਾਂਗੇ।
ਅੱਛਾ ਜੀ। ਓਕੇ, ਠੀਕ ਠੀਕ ਹੈ। ਠੀਕ ਹੈ। ਹੂੰ। ਜੀ। ਹੂੰ ਹੂੰ ਹੂੰ। ਜੀ ਜੀ ਜੀ। ਓਹੋ। ਹਾਂ ਹਾਂ।
ਉਹ ਕੁੜੀ ਕਹਿੰਦੀ ਮੇਰੀ ਤਾਂ ਉਮਰ ਚੌਦਾਂ ਸਾਲ ਹੈ, ਪੰਦਰਾਂ ਸਾਲ ਹੈ, ਵੀ ਮੈਂ ਲੀਗਲ ਏਜ ਨਹੀਂ ਹੈਗੀ ਮੇਰੀ ਅਠਾਰਾਂ ਸਾਲ ਤੋਂ ਥੱਲੇ।
ਹੂੰ ਹੂੰ ਹੂੰ
ਉਹ ਕਹਿੰਦੇ ਕੋਈ ਚੱਕਰ ਨਹੀਂ, ਤੂੰ ਕਿਸੇ ਨੂੰ ਦੱਸੀ ਨਾ, ਤੂੰ ਜਦੋਂ ਇਕੱਲੀ ਹੋਈ ਸਾਨੂੰ ਘਰੇ ਉਦੋਂ ਦੱਸੀ।
ਹੂੰ
ਫਿਰ ਉਹ ਕੀ ਕਰਦੀ ਹੈ ਜੀ ਕੁੜੀ, ਉਹਨਾਂ ਨੂੰ ਘਰੇ ਇਨਵਾਈਟ ਕਰਦੀ ਹੈ।
ਹੂੰ ਹੂੰ।
ਜਦੋਂ ਘਰੇ ਜਾਂਦੇ ਆ, ਉਹ ਸਾਰਾ ਜਿਹੜਾ ਉਹਨਾਂ ਦਾ ਮੀਡੀਆ ਟੀਮ ਹੁੰਦੀ, ਸੈਟਅਪ ਤਿਆਰ ਹੁੰਦੀ ਹੈ, ਤੇ ਜਦੋਂ ਜਾਂਦੇ ਆ ਉਹ ਬੇਸਮੈਂਟ 'ਚ ਸੱਦ ਲੈਂਦੀ ਹੈ, ਬੇਸਮੈਂਟ 'ਚ ਆ ਜਾ, ਬੇਸਮੈਂਟ 'ਚ ਜਾਂਦੇ ਆ, ਆਪਣੇ ਮੁੰਡੇ ਜਿਹੜੇ ਹੁੰਦੇ ਆ ਉਹ ਥੱਲੇ ਬੈਠੇ ਹੁੰਦੇ ਆ, ਤੇ ਹੁਣ ਵੀਡੀਓ ਆਪਣੇ ਜਿਹੜੀਆਂ ਹੁੰਦੀਆਂ ਨਾਲ ਸ਼ੁਰੂ ਕਰ ਦਿੰਦੇ ਆ, ਹਾਂ ਵੀ ਸਿੰਘ ਤੂੰ ਕੀ ਕਰਨਾ ਹੈ, ਹਾਂ ਵੀ ਫਲਾਨੇ ਤੂੰ ਕੀ ਕਰਨਾ ਹੈ, ਤੈਨੂੰ ਪਤਾ ਨਹੀਂ ਸੀਗਾ ਵੀ ਇਹ ਚੌਦਾਂ ਸਾਲ ਦੀ ਕੁੜੀ ਹੈ, ਪੰਦਰਾਂ ਸਾਲ ਦੀ ਕੁੜੀ ਹੈ।
ਸੈਟਅਪ ਲਾਇਆ ਹੁੰਦਾ, ਹਾਂ ਹਾਂ ਹਾਂ। ਹੂੰ ਹੂੰ ਹੂੰ। ਜੀ। ਹੂੰ ਹੂੰ
ਜਾਂ ਉਹ ਆਪਣੇ ਜਿਹੜੇ ਪੌਪਅਪ ਹੁੰਦੇ ਆ ਉਹਨਾਂ ਨੂੰ ਚਲਾਉਂਦੇ ਤੇ ਕਹਿੰਦੇ ਹੈਪੀ ਬਰਥਡੇ, ਤੈਨੂੰ ਫੜ ਲਿਆ ਅੱਜ, ਹਨਾ।
ਹੂੰ। ਜੀ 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 ਜੀ।
ਸੋ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਨੇ ਬੜੇ ਬੰਦੇ ਐਕਸਪੋਜ਼ ਕੀਤੇ, ਬੜੇ ਬੰਦੇ ਛੱਡ ਛੱਡ ਭੱਜੇ ਹੈ, ਬੜੇ ਬੰਦੇ ਉੱਥੇ ਆਦੇ ਬੂਟ ਛੱਡ ਕੇ ਭੱਜੇ ਹੈ, ਗੱਡੀਆਂ ਲੈ ਕੇ ਭੱਜੇ ਆ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਤੇ ਬਹੁਤ ਕੁਛ ਮਤਲਬ ਆਪਣੀ ਭਾਈਚਾਰਾ ਹੈਗਾ ਜਿਹੜਾ ਉਹ ਇਸ ਚੀਜ਼ ਦੇ ਵਿੱਚ ਲੱਤਪੱਤ ਹੋ ਚੁੱਕਿਆ ਜੀ ਮੈਂ ਕਹਾਂ ਤਾਂ।
ਪਰ ਲੱਤ-ਬੱਤ ਵੀ ਹੋ ਰਿਹਾ ਔਲਖ ਸਾਹਿਬ, ਬਦਨਾਮੀ ਵੀ ਤਾਂ ਹੋ ਰਹੀ ਹੈ ਨਾ, ਵੀ ਉਹ ਉੱਥੋਂ ਦੇ ਜੰਮਪਲ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਪੰਜਾਬੀ ਕੀ ਕਰ ਰਹੇ ਆ ਉੱਥੇ। ਤੇ ਮੈਂ ਕਹਿੰਦਾ ਵੀ ਬਹੁਤ ਪੰਜਾਬੀ ਸਮਾਜ ਵਾਸਤੇ ਸ਼ਰਮਨਾਕ ਗੱਲਾਂ ਇਹ ਜਿਹੜੀਆਂ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ।
ਬਈ ਆਪਣੇ ਲੋਕ ਨਾ ਪੰਜਾਬ ਨੂੰ ਤਾਂ ਛੱਡ ਗਏ, ਜਾਂ ਆਪਣੇ ਬੱਚੇ ਹੈਗੇ ਉਹ ਪੰਜਾਬ ਨੂੰ ਤਾਂ ਛੱਡ ਗਏ।
ਹੂੰ।
ਆਪਾਂ ਜਿਵੇਂ ਅੱਗੇ ਗੱਲ ਕਹਿੰਦੇ ਹੁੰਦੇ ਹਾਂ, ਅਸੀਂ ਬਾਹਰਲੇ ਮੁਲਕ 'ਚ ਤਰੱਕੀ ਕਰਨ ਚੱਲੇ ਹਾਂ, ਅਸੀਂ ਬਾਹਰਲੇ ਮੁਲਕ 'ਚ ਵੱਡੇ ਬਣਨ ਚੱਲੇ ਹਾਂ, ਪਰ ਉਹ ਗੰਦੀਆਂ ਚੀਜ਼ਾਂ, ਗੰਦੀਆਂ ਮਾਨਸਿਕਤਾਵਾਂ ਜਿਹੜੀਆਂ ਅਡੋਪਟ ਆਪਦੇ ਨਾਲ ਹੀ ਲੈ ਗਏ ਜੀ ਉੱਥੇ, ਅਤੇ ਉਸੇ ਚੀਜ਼ਾਂ ਕਰਕੇ ਆਪਣੇ ਭਾਈਚਾਰੇ ਦੀ ਬੇਇੱਜ਼ਤੀ ਕਰਾ ਰਹੇ ਆ।
ਛੱਡ ਗਏ। ਹੂੰ। ਹਾਂ, ਅਡਾਪਟ ਕਰ ਲਿਆ, ਹਾਂ। ਜੀ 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 ਜੀ।
ਗੋਰੇ ਵੀ ਇਸ ਚੀਜ਼ ਤੋਂ ਬਹੁਤ ਦੁਖੀ ਹੈ।
ਹੂੰ।
ਆਪਾਂ ਅੱਗੇ ਵੀ ਤੁਸੀਂ ਦੋ ਵੀਡੀਓ 'ਚ ਗੱਲ ਕੀਤੀ ਸੀ ਕਿ ਜਿੱਥੇ ਗੋਰੀਆਂ ਦੇ ਪੱਟਾਂ ਨੂੰ ਵੇਂਹਦੇ ਸੀਗੇ ਉਹ, ਜਾਂ ਆਪਣੇ ਪਾਰਕ 'ਚ ਜਾਂਦੀਆਂ ਭੈਣਾਂ ਦੇ ਵੱਲ ਵੇਖ ਕੇ ਗਲਤ ਕਮੈਂਟ ਕਰਦੇ ਸੀ।
ਜੀ। ਹੂੰ। ਜੀ ਜੀ ਜੀ। ਹੂੰ।
ਸੋ ਆਪਣਾ ਭਾਈਚਾਰਾ ਬਹੁਤ ਦੱਬ ਕੇ ਜਲੂਸ ਕਢਾ ਰਿਹਾ ਜੀ ਕਨੇਡਾ 'ਚ।
ਜੀ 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 ਜੀ। ਔਲਖ ਸਾਹਿਬ, ਜਿਹੜਾ ਹੈਗਾ ਸਮੇਂ ਦੀ ਘਾਟ ਕਰਕੇ ਜਿਹੜਾ ਅੱਜ ਦੀ ਆਪਾਂ ਇੰਟਰਵਿਊ ਇੱਥੇ ਖਤਮ ਕਰਦੇ ਹਾਂ, ਤੇ ਜਿਹੜਾ ਆਪਣਾ ਕੋਈ ਰਹਿ ਗਈਆਂ ਜਿਹੜੀਆਂ ਖਬਰਾਂ ਜਿਹੜੀਆਂ ਜ਼ਰੂਰੀ ਹੈਗੀਆਂ ਆਪਾਂ ਦਰਸ਼ਕਾਂ ਦੇ ਸਨਮੁਖ ਕਰਨੀ ਹੈ, ਆਪਾਂ ਬਹੁਤ ਜਲਦੀ ਸਨਮੁਖ ਕਰਾਂਗੇ। ਤੁਸੀਂ ਟਾਈਮ ਕੱਢਿਆ, ਟਾਈਮ ਦਿੱਤਾ ਆਪਦਾ ਕੀਮਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।